ਮੈਨੂੰ ਸਾਡੀ ਪਿੰਡ ਦੀਆਂ ਕਮੇਟੀਆਂ ਸੀ, ਗੁਰਦੁਆਰੇ ਸਾਹਿਬ ਪੰਚਾਇਤ ਇਕੱਠੀ ਹੋ ਕੇ ਮੇਰੇ ਖਿਲਾਫ ਇਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਵੀ ਇਹ ਜਿਹੜਾ ਗੁਰਦਿਆਲ ਸਿੰਘ ਆ ਨਾ, ਇਹਦੀ ਪੱਗ ਉਦਾਂ ਹੀ ਧੱਕੇ ਮੁੱਕੀ ਨਾਲ ਲੱਥੀ ਆ। ਜਦ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਮੇਰੇ ਬਿਆਨ ਦਿੱਤੇ ਆ, ਉਹਨਾਂ ਨੇ ਮੇਰਾ ਪੱਖ ਤਾਂ ਲਿਆ ਵੀ ਨਹੀਂ, ਤਾਂ ਰਾਜੂ ਨੂੰ ਕਲੀਨ ਚਿੱਟ ਇੰਨੀ ਛੇਤੀ ਦੇ ਦਿੱਤੀ ਵੀ ਰਜਤ ਭਨੋਟ ਤਾਂ ਬੰਦਾ ਹੀ ਬਹੁਤ ਵਧੀਆ ਹੈ। ਉਹ ਮੇਰੀ ਹਾਲਾਤ ਦੇਖੋ, ਉਹ ਜਿਹੜੀ ਮੇਰੀ ਪੱਗ ਲੱਥੀ ਉਹ ਆ, ਉਹ ਧੱਕਾ ਮੁੱਕੀ ਨਾਲ ਲੱਥੀ ਉਹ ਆ।
ਨਹੀਂ, ਕੀ ਲੱਗਦਾ ਸਾਬਕਾ ਸਰਪੰਚ ਜਿਹੜੇ ਤੇਜਿੰਦਰ ਆ, ਮਤਲਬ ਰਜਤ ਦੇ ਕਹਿਣ ਤੇ ਇੱਕ ਝੂਠਾ ਬਿਆਨ ਦੇ ਰਹੇ ਮੀਡੀਆ ਨੂੰ?
100% ਦੇ ਰਿਹਾ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਵੀ ਦੇਖੋ, ਉਹ ਇੱਕ ਗੁਰਸਿੱਖ ਆ, ਗੁਰਦੁਆਰੇ ਦੇ ਪ੍ਰਧਾਨ ਆ, ਉਸ ਗੁਰਦੁਆਰੇ ਦਾ ਮੈਂਬਰ ਮੈਂ ਵੀ ਆ। ਮੈਨੂੰ ਇਹ ਆਸ ਨਹੀਂ ਸੀਗੀ ਵੀ ਮੇਰੇ ਖਿਲਾਫ ਇਦਾਂ ਦਾ ਬਿਆਨ ਤਜਿੰਦਰ ਸਿੰਘ ਦਊਗਾ। ਮੈਂ ਕਹਿੰਦਾ ਚਲੋ ਮੈਂ ਉਹ ਲਫ਼ਜ਼ ਨਹੀਂ, ਮੈਂ ਉਹਨਾਂ ਦਾ ਸਤਿਕਾਰ ਕਰਦਾ ਬਹੁਤ, ਵੀ ਮੈਨੂੰ ਸ਼ਰਮ ਆਉਂਦੀ ਜੇ ਸਾਡੇ ਪ੍ਰਧਾਨ ਇਦਾਂ ਦੇ ਹੋਣਗੇ ਨਾ ਤਾਂ
ਚੇਅਰਮੈਨ ਸਾਹਿਬ, ਇੱਕ ਗੱਲ। ਫੇਰ ਕੀ ਹੋਇਆ ਜੀ?
ਉੱਥੇ ਜਦੋਂ ਮੈਂ ਗਿਆ, ਇਹ ਜਾਂਦੇ ਮੈਨੂੰ ਗੁੱਜਰ ਕਿਹਤੋਂ ਪੁੱਛ ਕੇ ਬਿਠਾ ਲਿਆ? ਮੈਂ ਕਿਹਾ ਯਾਰ ਸਾਰੇ ਮੇਰਾ ਪਲਾਟ ਹੈ, ਮੈਂ ਕਿਹਨੂੰ ਪੁੱਛਣਾ? ਇੰਨੀ ਗੱਲ ਕਹਿਣ ਦੀ ਦੇਰ ਆ, ਸਾਰੇ ਮੈਨੂੰ ਪੈ ਗਏ।
ਉੱਥੇ ਸੱਟ ਲੱਗੀ ਤੁਹਾਡੇ?
ਇਹਨਾਂ ਨੇ ਇਹ ਕਹਿੰਦਾ ਫੜੋ ਇਹਦੀ ਪੱਗ ਲਾਹੋ ਵੱਡੇ ਸਰਦਾਰ ਦੀ।
ਅੱਛਾ, ਇੱਕ ਮੀਡੀਆ ਕੋਲ ਇੱਕ ਵੀਡੀਓ ਆਈ ਆ ਤੁਹਾਡੇ ਘਰ ਦੀ।
ਹਾਂ।
ਉਹ ਕਿਸ ਦਿਨ ਦੀ ਵੀਡੀਓ ਜਿਹਦੇ ਵਿੱਚ ਸਰਪੰਚ ਤਿੰਨ ਚਾਰ ਬੰਦੇ ਨਾਲ ਨਜ਼ਰ ਆ ਰਹੇ ਆ?
ਉਹ ਉਦਣ ਦੀ ਆ, ਪਹਿਲਾਂ ਮੇਰੇ ਜਦੋਂ ਸੱਟਾਂ ਲੱਗ ਗਈਆਂ, ਮੇਰਾ ਬੇਟਾ ਜਿਹੜਾ ਹੈ ਨਾ, ਮੈਨੂੰ ਲੈ ਆਇਆ, ਫਟਾਫਟ ਹਸਪੀਟਲ ਚਲ ਗਿਆ। ਤੇ ਇਹ ਕਹਿੰਦੇ ਨਾ ਵੀ ਸਰਪੰਚ ਤਾਂ ਸਾਡਾ ਚੰਗਾ ਹੀ ਬਹੁਤ ਆ।
ਸੁਲ੍ਹਾ ਕਰਨ ਆਏ ਸੀ ਤੁਹਾਡੇ ਨਾਲ ਘਰ?
ਮੈਂ ਤੁਹਾਨੂੰ, ਸਰਪੰਚ ਤਾਂ ਸਾਡਾ ਚੰਗਾ ਹੀ ਬਹੁਤ ਆ, ਲੜਦਾ ਹੀ ਨਹੀਂ। ਇਹ ਨਾ ਆਏ, ਅਸੀਂ ਤਾਂ ਚੱਲ ਗਏ ਉੱਥੋਂ। ਤੇ ਸਰਪੰਚ ਨੇ ਨਾ ਇੱਥੇ ਆ ਕੇ ਉਹ ਗਾਲ ਕੱਢੀਆਂ ਸਾਨੂੰ, ਸਰਪੰਚ, ਮੰਗਾ ਤੇ ਗੋਲਡੀ। ਕਹਿੰਦਾ ਬਾਹਰ ਕੱਢੋ, ਕਾਰੀ ਕਿੱਥੇ ਆ? ਉਹਦੀ ਤਾਂ ਲਾਹਤੀ, ਉਹਦੀ ਵੀ ਲਾਹੁਣੀ ਆ।
ਅੱਛਾ, ਇਹ ਗੱਲ ਕਹਿ ਕੇ ਗਏ।
ਇਹ ਵੀ ਲਾਹੁਣੀ ਆ। ਆਹ ਦੇਖੋ ਸਰ, ਇਹ ਝੂਠੀਆਂ ਗੱਲਾਂ ਬਣਾਈ ਜਾਂਦਾ। ਆਹ ਦੇਖੋ, ਇਹ ਆਹ ਵੀਡੀਓ ਬਣੀ।
ਇਹ ਤੁਹਾਡੇ ਗੇਟ ਦੇ ਉੱਤੇ ਆਏ ਆ?
ਆਹ ਗੇਟ ਦੇ ਅੰਦਰ ਆਏ।
ਦੋ ਗੇਟ ਲੰਘ ਕੇ ਆਏ ਜੀ, ਇੱਕ ਪਰੇ ਗੇਟ ਹੈ, ਇੱਕ ਆਹ ਗੇਟ ਹੈ। ਦੋ ਗੇਟ ਲੰਘ ਕੇ ਆਏ।
ਔਰ ਇੱਥੇ ਪੂਰਾ ਲਲਕਾਰੇ ਮਾਰ ਕੇ ਗਏ ਆ। ਮੇਰੀ ਮਿਸਿਸ, ਜੇ ਇੱਥੇ ਮੇਰਾ ਮੁੰਡਾ ਹੁੰਦਾ, ਹੋ ਸਕਦਾ ਹੋ ਸਕਦਾ ਕੋਈ ਘਟਨਾ।
ਯਾਨੀ ਕਿ ਹੋਰ ਝਗੜਾ ਵੱਧ ਸਕਦਾ ਸੀ।
ਉਹ ਉੱਥੇ ਬਾਹਰ ਪਿੱਛੇ ਉਹਨਾਂ ਕਹੀ ਜਾਂਦਾ, ਜਾਓ, ਜਾਓ, ਜਾਓ। ਬਹੁਤ ਇਹਨਾਂ ਨੇ
ਯਾਨੀ ਕਿ ਚੇਅਰਮੈਨ ਸਾਹਿਬ, ਤੁਹਾਡਾ ਕਹਿਣਾ ਹੁਣ ਕੁੱਲ ਮਿਲਾ ਕੇ ਇਹ ਆ ਵੀ ਜੇ ਇਹਨਾਂ ਨੂੰ ਕੋਈ, ਜੇ ਗੁੱਜਰਾਂ ਤੋਂ ਕੋਈ ਇਹਨਾਂ ਨੂੰ ਪ੍ਰੋਬਲਮ ਸੀਗੀ ਤੇ ਤੁਹਾਨੂੰ ਕੋਈ ਇਹਨਾਂ ਨੇ ਲਿਖਤੀ ਸਰਪੰਚ ਵੱਲੋਂ, ਪੰਚਾਇਤ ਵੱਲੋਂ, ਕੋਈ ਲੰਬੜਦਾਰ ਵੱਲੋਂ ਕੁਛ ਨਹੀਂ ਆਇਆ?
ਇੱਕ ਵਾਰੀ ਵੀ ਨਹੀਂ।
ਸਿੱਧਾ ਦਾ ਸਿੱਧਾ ਲੜਾਈ ਦੇ ਮੂਡ 'ਚ ਉੱਥੇ ਇਕੱਠੇ ਹੋਏ ਸੀ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਆਇਆ। ਮੈਨੂੰ ਤਾਂ ਕੱਲ੍ਹ ਦੀ ਵੀ ਹੈਰਾਨਗੀ ਆ। ਮੇਰਾ ਪਿੰਡ ਸਾਰਾ ਮੇਰਾ ਆਪਣਾ ਆ, ਕੋਈ ਪਿੰਡ ਮੈਨੂੰ ਕੱਲ੍ਹ ਮੇਰੇ ਇਹਨਾਂ ਨੇ ਬਾਈਟ ਕੀਤੀ, ਮੈਨੂੰ ਦੱਸਿਆ ਤੱਕ ਨਹੀਂ ਕਿਸੇ ਨੇ, ਮੇਰਾ ਪੱਖ ਤੱਕ ਨਹੀਂ ਲਿਆ ਔਰ ਮੇਰੇ ਖਿਲਾਫ ਬਿਆਨ ਦੇ ਦਿੱਤਾ ਸਾਡੇ ਪ੍ਰਧਾਨ ਨੇ।
ਤੇ ਜਿਹੜੇ ਤੁਸੀਂ ਗੁੱਜਰ ਰੱਖਣੇ ਸੀਗੇ, ਉਹ ਪਿੰਡ ਦੇ ਹੀ ਸੀਗੇ ਜਾਂ ਬਾਹਰੋਂ ਆਏ
ਪਿੰਡ ਦੇ ਆ, ਉਹਨਾਂ ਦੇ ਇੱਥੇ ਵੋਟਾਂ ਬਣੀਆਂ ਆ, ਉਹਦਾ ਆਧਾਰ ਕਾਰਡ ਆ ਮੇਰੇ ਕੋਲ ਆ, ਮੈਂ ਦਿਖਾ ਦੇਣਾ ਤੁਹਾਨੂੰ।
ਅੱਛਾ, ਇੱਥੇ ਹੀ ਰਹਿੰਦੇ ਸ਼ੁਰੂ ਤੋਂ?
ਇੱਥੇ ਹੀ ਰਹਿੰਦੇ ਉਹ।
ਤੇ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਵੀ ਸਰਪੰਚ ਨੇ ਖੁਦ ਗੁੱਜਰ ਰੱਖੇ ਹੋਏ ਆ।
ਸਰਪੰਚ ਨੇ ਨਹੀਂ, ਪੰਚ ਨੇ ਆ ਮੇਰੇ ਮੋਢ ਰੱਖੇ ਹੋਏ ਆ।
ਉਹਨਾਂ ਨੂੰ ਕੋਈ ਰੋਕ ਨਹੀਂ?
ਕੋਈ ਰੋਕ ਨਹੀਂ ਹੁੰਦਾ, ਕੋਈ ਮੁਸ਼ਕਲ ਨਹੀਂ ਆਉਂਦਾ ਕਿਸੇ ਨੂੰ, ਨਾ ਉਹਨਾਂ ਦਾ ਕਿਸੇ ਨੂੰ ਕੋਈ ਨੁਕਸਾਨ ਹੈ। ਇੱਕ ਉਹ ਠੀਕ ਹੈ, ਜਿਹੜਾ ਮੇਰੇ ਵਾਲੇ ਉਹਨਾਂ ਦਾ ਸਾਰਾ ਕੁਝ ਨੁਕਸਾਨ।
ਚੇਅਰਮੈਨ ਸਾਹਿਬ, ਹੁਣ ਆਪਣੀ
ਮੇਰੀ ਮੰਗ ਇੱਕੋ ਹੀ ਆ, ਮੈਨੂੰ ਸੱਟਾਂ ਲੱਗ ਗਈਆਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਲੜਾਈਆਂ ਵਿੱਚ ਸੱਟਾਂ ਲੱਗਦੀਆਂ ਹੁੰਦੀਆਂ, ਮੇਰੀ ਕੋਈ ਲੱਤ ਵੀ ਭੰਨਦਾ, ਮੈਨੂੰ ਕੋਈ ਦੁੱਖ ਨਹੀਂ ਸੀ। ਮੈਨੂੰ ਪ੍ਰੋਬਲਮ ਮੇਰੀ ਪੱਗ ਦੀ ਆ। ਜਿੰਨਾ ਚਿਰ ਇਹ ਕਹਿੰਦੇ ਨਾ, ਇਹ ਇੱਥੇ ਇਹ ਵੀ ਝੂਠ ਬੋਲ ਰਿਹਾ ਵੀ ਇਹਨੇ ਪੱਗ ਨਹੀਂ ਸੀ ਬੰਨ੍ਹੀ, ਉਹ ਪਰਨਾ ਬੰਨ੍ਹਿਆ ਸੀ। ਮੇਰੇ ਕੋਲ ਪੱਗ ਪਈ ਆ, ਪੱਗ ਮੈਂ ਧੋਣੀ ਨਹੀਂ ਓਨਾ ਚਿਰ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ। ਦਾੜ੍ਹੀ ਮੇਰੀ ਇਹਨਾਂ ਨੇ ਤੇ ਇਹਨਾਂ ਜੋ ਕੁਛ ਮੈਂ ਬਹੁਤ ਗਲਤ ਇਹ ਦੱਸ, ਜਿਹੜੀਆਂ ਮੈਨੂੰ ਗਾਲਾਂ ਕੱਢੀਆਂ ਨਾ, ਉਹ ਮੈਂ ਲਿਖ ਕੇ ਰੱਖੀਆਂ।
ਅੱਛਾ, ਇੱਕ ਜਨੇਊ ਦੀ ਗੱਲ ਆ ਰਹੀ ਆ, ਕਿਉਂਕਿ ਹਿੰਦੂ ਧਰਮ ਜਿਹੜੇ ਹੁੰਦੇ ਤਾਂ ਜਨੇਊ ਤਾਂ ਕਰਦੇ ਆ, ਉਹਨਾਂ ਨੇ ਗੱਲ ਜਿਹੜੀ ਜਨੇਊ ਵਾਲੀ ਪਰ ਕੀਤੀ ਲੇਟ ਆ, ਉਸ ਦਿਨ ਨਹੀਂ ਕੀਤੀ ਪਹਿਲੇ ਦਿਨ।
ਉਹ ਭਾਜੀ
ਉਹਨਾਂ ਨੇ ਲੇਟ ਕੀਤੀ ਆ, ਉਹ ਵੀ ਥੋੜ੍ਹੀ ਜਿਹੀ ਗੱਲ ਦੱਸ ਦਿਓ, ਕਹਿੰਦੇ ਮੇਰੇ ਜਨੇਊ ਨੂੰ ਛੇੜਖਾਨੀ ਕੀਤੀ।
ਭਾਜੀ, ਮੈਂ ਇੱਕ ਨਾ ਜਿਹੜਾ ਬੰਦਾ ਆ ਨਾ ਇੱਥੇ ਜਨੇਊ, ਜਿਹੜਾ ਸਾਡੇ ਪੰਡਤ ਭਰਾ ਆ, ਮੈਂ ਸਤਿਕਾਰ ਕਰਨ ਵਾਲਾ ਬੰਦਾ ਆ ਸਾਰੇ ਧਰਮਾਂ ਦਾ। ਔਰ ਮੈਨੂੰ ਇਹ ਕਹਿੰਦੇ ਜਨੇਊ, ਇਹਨੂੰ ਕੋਈ ਜਨੇਊ ਵਾਲਾ ਬੰਦਾ ਦਿਖਾਓ ਸੀ, ਇਹਨਾਂ ਦੇ ਡੋਪ ਟੈਸਟ ਕਰਾਓ ਸਾਰੇ। ਮੈਂ ਗਾਂ
ਨਹੀਂ, ਨਸ਼ਾ ਕਰਦੇ ਕੋਈ ਸਰਪੰਚ ਵਗੈਰਾ ਕੋਈ ਨਸ਼ਾ ਕਰਦੇ?
ਵੀ ਡੋਪ ਟੈਸਟ ਕਰਾ ਲਓ, ਇਹਨਾਂ ਜਿੰਨੇ ਬੰਦੇ ਜਿਹਨਾਂ ਮੈਂ ਨਾਂ ਲਿਆ, ਉਹਨਾਂ ਦੇ ਸਾਰੇ ਡੋਪ ਟੈਸਟ ਕਰਾਓ, ਜੇ ਉਹ ਸਾਰੇ ਉਹ ਜਨੇਊ ਵਾਲਾ ਕੰਮ ਹੈਗਾ।
ਉਹਦੀ ਡੋਪ ਟੈਸਟ ਦੀ ਮੰਗ ਕਰਦੇ ਆ?
ਮੈਂ ਕਰਦਾ, ਇਹਨਾਂ ਦਾ ਡੋਪ ਟੈਸਟ ਕਰਾਓ, ਮੇਰੇ ਵੀ ਕਰਾਓ। ਆਹ ਦੇਖੋ, ਆਹ ਮੇਰੇ ਵਾਲ, ਇਹ ਕਹਿੰਦੇ ਕੀਤਾ ਹੀ ਕੱਖ ਨਹੀਂ।
ਨਾਲੀ ਸਿੱਟੇ ਹੋਏ।
ਇਹ ਨਾਲੀ 'ਚ ਮੇਰੀ ਪੱਗ ਵੀ ਸਿੱਟੀ ਇਹਨਾਂ ਨੇ। ਉਸੇ ਨਾਲੀ ਹੈ ਨਹੀਂ ਤੇ ਠੁੱਡੇ, ਪਰ ਜਿਹੜੀ ਪੱਗ ਭਾਜੀ, ਇਹ ਸਾਡੇ ਸਰਪੰਚ ਨੇ ਕਹਿ ਤਾ, ਇਹ ਛੋਟੀ ਜਿਹੀ ਲੜਾਈ ਸੀ। ਜੇ ਸਾਡੇ ਪ੍ਰਧਾਨ ਕਹੇ ਛੋਟੀ ਜਿਹੀ ਲੜਾਈ, ਪੱਗ ਨੂੰ ਮਹਾਰਾਜ ਨੇ ਕਿਹਾ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕੁਛ ਕਰ। ਸਾਡੇ ਤਾਂ ਉਹਦੇ ਹਰਾਮ ਹੋ ਗਿਆ, ਮਰਨਾ ਹੋਇਆ ਮੇਰੇ ਲਈ।
ਇੱਕ ਜਿਹੜਾ ਹੁਣ ਆਪਣੀ ਡਿਮਾਂਡ ਕੀ ਆ?
ਡਿਮਾਂਡ ਮੈਂ ਆਪਣੀ ਪੱਗ ਦਾ ਜਿਹੜਾ ਨਾ ਉਹ ਇਨਸਾਫ ਲੈਣਾ ਬਸ। ਹੋਰ ਬਾਕੀ ਪਿੰਡ ਦੇ ਮੈਂ ਸਾਰੇ ਦੇ ਨਾਲ ਆ, ਜੋ ਮੈਨੂੰ ਪਿੰਡ ਭਾਈਚਾਰਾ
ਨਹੀਂ, ਤੁਹਾਡੇ ਪਿੰਡ ਦੇ ਵੀ ਬੰਦੇ ਨਾਲ ਖੜੇ ਸੀ, ਕਹਿੰਦੇ ਜੀ ਅਸੀਂ ਜਿੱਦਾਂ ਮਰਜ਼ੀ ਹੋਵੇ ਅਸੀਂ ਇਹ ਸਮਝੌਤਾ ਕਰਾ ਕੇ ਰੱਖਣਾ ਜੀ।
ਮੈਨੂੰ ਸੱਟਾਂ ਲੱਗੀਆਂ, ਮੈਨੂੰ ਜੋ ਕੁਛ ਵੀ ਕਿਹਾ ਉਹ ਮੈਂ ਸਭ ਕੁਛ ਮੈਨੂੰ ਮਨਜ਼ੂਰ ਆ। ਪਿੰਡ ਮੇਰਾ ਭਾਈਚਾਰਾ ਸਾਰਾ ਕੁਛ, ਮੈਂ ਪਿੰਡ ਦਾ ਸਤਿਕਾਰ ਕਰਦਾ, ਮੈਂ ਸਾਰੇ ਮੇਰੇ ਸਤਿਕਾਰਯੋਗ ਆ, ਪਰ ਜਿਹੜੀ ਮੇਰੀ ਪੱਗ ਆ।
ਇੱਕ ਪਰਚੇ ਬਾਰੇ ਦੱਸ ਦਿਓ, ਜਿਹੜਾ ਕ੍ਰੋਸ ਪਰਚਾ ਹੋਇਆ, ਉਹਦੇ ਵਿੱਚ ਜਿਹੜੇ ਬੰਦੇ ਬਾਕੀ ਜੋੜੇ ਗਏ, ਲੇਡੀਜ਼ ਜੋੜੀਆਂ ਗਈਆਂ, ਕੀ ਉਹ ਸਹੀ ਹੋਇਆ ਕਿ ਗਲਤ ਹੋਇਆ ਉਹ?
ਭਾਜੀ, ਇੱਕ ਸਾਡੇ ਨਾ ਪੰਡਤਾਂ ਦੇ ਭਰਾ ਆ ਸਾਡੇ, ਉਹ ਇਹਨਾਂ ਦੇ ਇਕੱਠੇ ਅਸੀਂ ਕਰ ਰਹਿੰਦੇ ਆ। ਜਿੱਦਾਂ ਮੇਰਾ ਸਾਰੇ ਪੰਡਤਾਂ ਨਾਲ ਭਾਈਚਾਰਾ, ਕੋਈ ਵੀ ਪੰਡਤ ਇੱਥੇ ਜਿੰਨੇ ਰਹਿੰਦੇ ਆ, ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਡਾ ਬਹੁਤ ਜ਼ਿਆਦਾ ਭਾਈਚਾਰਾ ਆ। ਇਹ ਵਿਚਾਰੇ ਆਪਣੇ ਬਜ਼ੁਰਗਾਂ ਨੂੰ ਦਵਾਈ ਲੈਣ ਚੰਡੀਗੜ੍ਹ ਗਏ ਹੋਏ ਸੀ, ਪੀਜੀਆਈ ਦੇ ਵਿੱਚ। ਇਹ ਵਿਚਾਰੇ ਉੱਥੇ ਬੈਠੇ ਆ ਤੇ ਇਹਨਾਂ ਦਾ ਪਰਚੇ 'ਚ ਨਾਂ ਲਿਖਾ ਦਿੱਤਾ। ਕਾਹਤੇ ਵੀ ਇਹ ਮੇਰੀ ਖਬਰ ਲੈਣ ਗਏ।
ਇਸ ਕਰਕੇ ਇਹਨਾਂ ਨੇ ਮੇਰਾ ਤੇ ਮੇਰੀ ਵਾਈਫ ਦਾ ਝੂਠਾ ਹੀ ਨਾਂ ਲੈਤਾ ਆ।
ਇਸ ਕਰਕੇ ਆਪਾਂ ਜਿਹੜਾ ਆ, ਆਪਾਂ ਰਜਤ ਭਨੋਟ ਰਾਜੂ ਸਰਪੰਚ ਦੇ ਨਾਲ ਜਿਹੜੇ 8-10 ਬੰਦੇ ਆ, ਆਪਾਂ ਇਹਨਾਂ ਦੇ ਮਾਣਹਾਨੀ ਦਾ ਮੁਕੱਦਮਾ ਆਪਾਂ ਦਰਜ ਕਰਾਉਣਾ 182 ਦਾ।
ਸੰਜੀਵ ਜੀ, ਉਹ ਤਾਂ 182 ਤੁਸੀਂ ਤਾਂ ਕਰਾਓਗੇ ਨਾ ਜੇ ਤੁਹਾਡੇ ਕੋਲੇ ਸਾਰੀਆਂ ਚੀਜ਼ਾਂ ਜਿਹੜੀਆਂ ਕਹਿ ਰਹੇ ਆ, ਤੁਹਾਨੂੰ ਪ੍ਰੂਫ ਕਰਨੀਆਂ ਪੈਣਗੀਆਂ, ਨਹੀਂ ਤਾਂ ਉਲਟਾ ਤੁਹਾਡੇ ਤੇ ਹੋ ਜਾਣੀ ਕਾਰਵਾਈ।
ਭਾਜੀ, ਮੇਰੇ ਕੋਲ ਸਭ ਕੁਝ ਅਵੇਲੇਬਲ ਆ। ਮੈਨੂੰ ਅੱਜ ਪ੍ਰਸ਼ਾਸਨ ਕਹੇ, ਮੈਨੂੰ ਅੱਜ ਐਸਐਸਪੀ ਸਾਹਿਬ ਕਹਿਣ, ਮੈਨੂੰ ਡੀਜੀਪੀ ਕਹਿਣ, ਆਪਣੇ ਸਾਰੇ ਡੀਐਸਪੀ ਸਾਹਿਬ ਕਹਿਣ, ਮੇਰੇ ਕੋਲ ਸਭ ਕੁਝ ਅਵੇਲੇਬਲ ਆ। ਆਪਾਂ ਕੋਈ ਗਲਤ ਬੰਦੇ ਨਹੀਂ ਹੈਗੇ। ਪਿੰਡ ਚੋਂ ਮੇਰਾ ਰਿਕਾਰਡ ਪੁੱਛ ਲਓ, ਮੇਰੀ ਘਰ ਵਾਲੀ ਦਾ ਰਿਕਾਰਡ ਪੁੱਛ ਲਓ। ਹਾਲੇ ਕਿ ਇਹਨਾਂ ਦੀਆਂ ਘਰ ਵਾਲੀਆਂ, ਮਾਵਾਂ, ਧੀਆਂ, ਭੈਣਾਂ, ਉਹਨਾਂ ਕੋਲ ਮੇਰੀ ਘਰ ਵਾਲੀ ਦਾ ਤੇ ਮੇਰਾ ਰਿਕਾਰਡ ਪੁੱਛ ਲਓ ਵੀ ਇਹ ਬੰਦੇ ਕਿੱਦਾਂ ਦੇ ਆ।
ਨਹੀਂ, ਤੁਹਾਡੇ ਫਾਦਰ ਸਾਹਿਬ ਉੱਥੇ ਐਡਮਿਟ ਸੀ ਜਾਂ ਤੁਸੀਂ ਗਏ ਸੀ, ਸੇਮ ਡੇ ਗਏ, ਅੱਗੇ ਵੀ ਗਏ ਸੀ?
ਨਹੀਂ ਭਾਜੀ, ਇਦਾਂ ਸੀ ਵੀ ਅਸੀਂ ਫਾਦਰ ਸਾਹਿਬ ਸਾਡਿਆਂ ਨੂੰ 1 ਸਾਲ ਹੋ ਗਿਆ ਬਿਮਾਰ ਹੋਇਆਂ ਨੂੰ। ਅਸੀਂ ਮਹੀਨੇ 'ਚ ਕਈ ਵਾਰ ਇੱਕ ਵਾਰ ਵੀ ਜਾਂਦੇ, ਕਈ ਵਾਰ ਦੋ ਵਾਰ ਵੀ ਜਾਂਦੇ ਆ।
ਉਹ ਠੀਕ ਨੇ ਹੁਣ?
ਉਹ ਹੁਣ ਪਹਿਲਾਂ ਠੀਕ ਨਹੀਂ ਸੀ, ਹੁਣ 6 ਮਹੀਨੇ ਹੋ ਗਏ ਉਹ ਬਿਲਕੁਲ ਠੀਕ ਆ। 6 ਮਹੀਨੇ ਤੋਂ ਬਿਲਕੁਲ ਠੀਕ ਚੱਲ ਰਹੇ ਆ। ਆਹ 2-3 ਦਿਨ ਤੋਂ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਮੇਰੇ ਬੇਟੇ ਤੇ ਤੇ ਮੇਰੀ ਨੂੰਹ ਤੇ ਪਰਚਾ ਹੋਇਆ, ਉਹਨਾਂ ਦੇ ਦਿਲ ਨੂੰ ਬੜੀ ਸੱਟ ਲੱਗੀ, ਬੜੀ ਠੇਸ ਪਹੁੰਚੀ ਆ। ਅਗਰ ਰੱਬ ਨਾ ਕਰੇ ਕੋਈ ਇਦਾਂ ਦਾ ਕੋਈ ਭਾਣਾ ਵਰਤ ਜਾਂਦਾ, ਮੈਂ ਰਜਤ ਭਨੋਟ ਰਾਜੂ ਸਰਪੰਚ ਤੇ ਨਾਲ ਉਹਦੇ 8-10 ਬੰਦਿਆਂ ਤੇ ਪੂਰੀ ਕਾਰਵਾਈ ਦੀ ਮੰਗ ਕਰਦਾ ਆ ਤੇ ਉਹਨਾਂ ਤੇ ਪਰਚਾ ਕਰਾਉਂਗਾ, ਜੇ ਰੱਬ ਨਾ ਕਰੇ ਕੋਈ ਇਦਾਂ ਦਾ ਵਿਵਾਦ ਹੋ ਜਾਵੇ, ਕਿਉਂ ਉਹਨਾਂ ਦੇ ਦਿਲ ਨੂੰ ਬੜੀ ਠੇਸ ਪਹੁੰਚੀ ਆ। ਝੂਠਾ ਪਰਚਾ ਜਿਹੜਾ ਇਹਨਾਂ ਨੇ ਸਾਡੇ ਤੇ ਕਰਾਇਆ ਸੀ।
ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਪਿੰਡ ਦੇ ਵੀ ਕਈ ਬੁੱਧੀਜੀਵੀ ਕਹਿ ਰਹੇ ਸੀ, ਸਾਬਕਾ ਸਰਪੰਚ ਸੀ, ਹੋਰ ਪੰਚਾਇਤ ਮੈਂਬਰ ਸੀ, ਉਹ ਕਹਿੰਦੇ ਸਮਝੌਤਾ ਕਰਾਵਾਂਗੇ। ਤੁਹਾਡੇ ਕੋਲ ਕੋਈ ਬੰਦਾ ਹਮਦਰਦੀ ਪ੍ਰਗਟ ਕਰਨ ਆਇਆ ਵੀ ਯਾਰ ਤੁਹਾਡੇ ਤੇ ਝੂਠਾ ਹੋ ਗਿਆ ਪਰਚਾ?
ਦੇਖੋ ਜੀ, ਮੇਰੇ ਸਾਰੇ ਭਾਈ ਭੈਣ, ਮੈਂ ਪੰਡਤਾਂ ਦੇ ਵਿੱਚ ਹੀ ਰਹਿੰਦਾ, ਮੈਂ ਵੀ ਪੰਡਤ ਆ। ਮੇਰਾ ਭਾਈਚਾਰਾ ਸਰੀਕਾ, ਕੋਈ ਮੇਰਾ ਭਤੀਜਾ ਲੱਗਦਾ, ਕੋਈ ਮੇਰਾ ਭਰਾ ਲੱਗਦਾ, ਕੋਈ ਕੁਛ ਲੱਗਦਾ। ਇੱਕ ਵੀ ਬੰਦਾ ਮੇਰੇ ਕੋਲ ਨਹੀਂ ਆਇਆ ਚੱਲ ਕੇ ਵੀ ਅਸੀਂ ਤੇਰੇ ਤੇ ਪਰਚਾ ਕਰਾਉਣਾ ਜਾਂ ਆਪਣੇ ਚੇਅਰਮੈਨ ਸਾਹਿਬ ਇਦਾਂ ਕਹਿੰਦੇ ਆ, ਉਦਾਂ ਕਹਿੰਦੇ ਆ। ਮੇਰੇ ਕੋਲ ਇੱਕ ਵੀ ਬੰਦੇ ਨੇ ਮੇਰੇ ਕੋਲ ਆਇਆ ਨਹੀਂ ਜੀ।
ਤੁਸੀਂ ਪ੍ਰਸ਼ਾਸਨ ਨੂੰ ਪੁੱਛਿਆ ਨਹੀਂ ਹੈਗਾ ਵੀ ਇਹ ਇੱਕ ਤਾਂ ਪਰਚਾ ਲੇਟ ਕੀਤਾ ਕ੍ਰੋਸ ਤੇ ਇੱਕ ਬਿਨਾਂ ਛਾਣਬੀਨ ਕੀਤਾ ਹੀ ਪਰਚਾ ਦੇ ਦਿੱਤਾ ਤੁਹਾਡੇ ਤੇ?
ਭਾਜੀ, ਹੁਣ ਮੈਂ ਕਾਰਵਾਈ ਪਾਉਂਗਾ, ਪਾ ਕੇ ਤਾਂ ਮੈਂ ਆਪਣੀ ਮੰਗ ਪੱਤਰ ਰੱਖੂੰਗਾ ਐਸਐਸਪੀ ਮੂਹਰੇ, ਐਸਐਸਪੀ ਸਾਹਿਬ ਮੂਹਰੇ ਮੰਗ ਪੱਤਰ ਰੱਖੂੰਗਾ, ਡੀਐਸਪੀ ਸਾਹਿਬ ਮੂਹਰੇ ਰੱਖੂੰਗਾ ਤੇ ਇਹਨਾਂ ਤੇ ਸਾਰਿਆਂ ਤੇ ਮੈਂ ਕਾਰਵਾਈ ਕਰਾਉਂਗਾ ਜੀ। ਮੈਂ ਜਿਹੜਾ ਮੇਰੇ ਤੇ ਇਹਨਾਂ ਨੇ ਪਰਚਾ ਕਰਾਇਆ, ਉਹਦੀ ਮੈਂ ਇਹਨਾਂ ਤੇ ਕਾਰਵਾਈ ਦੀ ਮੰਗ ਕਰੂੰਗਾ।
ਮੀਡੀਆ ਦੇ ਰਾਹੀਂ ਕੀ ਡਿਮਾਂਡ ਆ ਤੁਹਾਡੀ? ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਇੱਕ ਤਾਂ ਦਸਤਾਰ ਦੀ ਬੇਅਦਬੀ ਦਾ ਚੱਲ ਪਿਆ, ਇੱਕ ਤੁਹਾਡਾ ਵਿੱਚ ਆਹ ਝੂਠੇ ਮੁਕੱਦਮੇ ਦਾ ਆ ਗਿਆ, ਤੁਹਾਡੀ ਵਾਈਫ ਤੇ ਪਰਚਾ ਦਰਜ ਹੋ ਗਿਆ। ਇਹ ਛੋਟੀ ਗੱਲ ਨਹੀਂ ਹੈ, ਇੱਕ ਵੱਡੀ ਗੱਲ ਆ ਇਹ।
ਮੈਂ ਤਾਂ ਇਦਾਂ ਜੀ, ਮੈਂ ਤਾਂ ਜੇ ਅਗਰ ਮੇਰੀ ਇੱਥੇ ਕਿਸੇ ਨੇ ਸੁਣਵਾਈ ਨਹੀਂ ਕੀਤੀ, ਫਗਵਾੜੇ ਦੇ ਵਿੱਚ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਮੈਂ ਹਾਈ ਕੋਰਟ ਜਾਊਂਗਾ ਜੀ। ਉੱਥੇ ਮੈਂ ਮੈਂ ਇਸ ਐਫਆਈਆਰ ਨੂੰ ਚੈਲੰਜ ਕਰਨਾ ਹੀ ਕਰਨਾ ਜੀ।
ਇਸ ਐਫਆਈਆਰ ਨੂੰ ਚੈਲੰਜ ਕਰੋਗੇ ਤੁਸੀਂ?
ਇਹਦੇ ਵਿੱਚ ਕੋਈ ਰਜਤ ਭਨੋਟ ਰਾਜੂ ਦੇ ਨਾਲ ਜਿਹੜੇ 8-10 ਬੰਦੇ ਆ, ਉਹ ਇਹ ਮਨ ਚੋਂ ਗੱਲ ਕੱਢ ਦੇਣ ਵੀ ਮੈਂ ਇੱਕ ਵੀ ਬੰਦਾ ਕੱਢਣ ਦਊਂਗਾ। ਮੈਂ ਸਾਰੇ ਬੰਦਿਆਂ ਦੇ ਵਿੱਚ ਨਾਂ ਲਊਂਗਾ।
ਜੇ ਸਮਝੌਤਾ ਹੋ ਗਿਆ ਗੁਰਦਿਆਲ ਦਾ ਤੇ ਸਰਪੰਚ ਦਾ, ਫੇਰ ਤੁਸੀਂ ਕਿੱਥੇ ਖੜੇ ਆ?
ਭਾਜੀ, ਮੈਂ ਆਪਣਾ, ਮੇਰੇ ਤੇ ਜਿਹੜਾ ਇਹਨਾਂ ਨੇ ਲਾਈ ਆ, ਮੇਰੀ ਇੱਕ ਛਵੀ ਖਰਾਬ ਕੀਤੀ ਆ, ਸਾਫ਼ ਸੁਥਰੇ ਬੰਦੇ ਦੀ ਇਹਨਾਂ ਨੇ ਛਵੀ ਖਰਾਬ ਕੀਤੀ ਆ। ਮੈਂ ਇਹਨਾਂ ਤੇ ਪੂਰਾ ਮੁਕੱਦਮੇ ਕਰੂੰਗਾ ਹੀ ਕਰੂੰਗਾ।
ਧੰਨਵਾਦ ਜੀ।
ਜੀ, ਇਹਨਾਂ 'ਚ ਹਉਮੈ ਆਈ ਹੋਈ ਆ ਵੀ ਸਾਡੇ ਕੋਲ ਸਾਡੀ ਸਰਕਾਰ ਆ, ਸਾਡੇ ਕੋਲ ਫਲਾਨਾ ਬੰਦਾ, ਸਾਡੇ ਕੋਲ, ਅਸੀਂ, ਸਾਡੇ ਕੋਲ।
ਦੇਖੋ, ਤੱਕੜੀ ਦਾ ਬਾਬੇ ਨਾਨਕ ਦੀ ਸਾਰਿਆਂ ਨੂੰ ਬਰਾਬਰ ਤੋਲਣੀ ਚਾਹੀਦੀ ਨਾ ਜੀ।
ਪਰ ਇਹਨਾਂ ਨੂੰ ਇਹ ਹੰਕਾਰ ਆ, ਹੰਕਾਰ ਕਰਕੇ ਸਾਰਾ ਕੁਝ ਪਿੰਡ 'ਚ ਕਰ ਰਹੇ ਆ। ਹਾਂ, ਬਿਲਕੁਲ।
30 ਸਾਲ ਤੋਂ ਇੱਥੇ ਰਹਿ ਰਹੇ ਹੋ।
ਜਿਹੜੇ ਆ, ਜਿੰਨੇ ਵੀ ਗੁੱਜਰ ਇੱਥੇ ਬੈਠੇ ਆ, ਉਹ ਸਾਰਿਆਂ ਦੇ ਆਧਾਰ ਕਾਰਡ, ਸਾਰਿਆਂ ਦੇ ਵੋਟ ਕਾਰਡ, ਸਾਰਾ ਕੁਝ ਉਹਨਾਂ ਕੋਲ ਮੌਜੂਦ ਆ ਉਹਨਾਂ ਦੇ। ਐਕਚੁਅਲੀ ਕੀ ਸੀ, ਇਹ ਜਦੋਂ ਕੰਮ ਇਹਨਾਂ ਨੇ ਮੈਟਰ ਸ਼ੁਰੂ ਕੀਤਾ, ਜਦੋਂ ਇਹਨਾਂ ਨੂੰ ਸੱਦਿਆ, ਸੱਦਣਾ ਨਹੀਂ ਚਾਹੀਦਾ ਸੀ ਇਹਨਾਂ ਨੂੰ, ਪੰਚਾਇਤ ਲਾਉਣੀ ਚਾਹੀਦੀ ਸੀ। ਪੰਚਾਇਤ ਜਾ ਕੇ ਉੱਥੇ ਮਤਾ ਪਾਉਂਦੇ, ਨੋਟਿਸ ਭੇਜਦੇ, ਇੱਕ ਨੋਟਿਸ ਭੇਜਦੇ, ਦੋ ਨੋਟਿਸ ਭੇਜਦੇ, ਤਿੰਨ ਨੋਟਿਸ ਭੇਜਦੇ, ਨਹੀਂ ਆਉਂਦਾ। ਅੱਗੇ ਬੈਠੇ ਆ ਥਾਣੇ।
ਪ੍ਰਸ਼ਾਸਨ ਬੈਠਾ, ਪੁਲਿਸ ਬੈਠੀ ਆ।
ਉੱਥੇ ਜਾ ਕੇ ਕਰਦੇ। ਇਹ ਇਹਨਾਂ ਨੂੰ ਜਿਹੜੇ ਇਹ ਸਾਡੇ ਪਿੰਡ 'ਚ ਪਹਿਲੀ ਵਾਰੀ ਹੋਇਆ ਵੀ ਸਰਪੰਚ ਆਪ ਇਨਵੋਲਵ ਹੋਵੇ।
ਕੀ ਡਿਮਾਂਡ ਕਰਦੇ ਆ ਜੀ, ਕੀ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਇਹ ਜਿਹੜਾ ਬੈਰ ਵਿਰੋਧ, ਲੜਾਈ ਝਗੜਾ ਦਸਤਾਰ ਦਾ ਵਿੱਚ ਮੈਟਰ ਆ ਗਿਆ, ਇਹ ਹੌਲੀ ਹੌਲੀ ਜਿਹੜੀ ਚੀਜ਼ਾਂ ਇਹ ਵੱਧ ਰਹੀਆਂ।
ਇਹ ਅਸੀਂ ਤਾਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਭਈ ਸਰਦਾਰ ਗੁਰਦਿਆਲ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਹੱਕ ਰਸੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ।
ਅੱਜ ਤਾਈਂ ਪੰਚਾਇਤਾਂ ਆਈਆਂ ਔਰ ਗਈਆਂ, ਅਸੀਂ ਕਿੰਨੀਆਂ 14-15 ਪੰਚਾਇਤਾਂ ਦੇਖ ਲਈਆਂ, 65 ਸਾਲ ਦੀ ਸਾਡੀ ਉਮਰ ਹੋ ਗਈ ਹੈ। ਕਦੇ ਕੋਈ ਇਦਾਂ ਦੀ ਝਗੜਾ ਨਹੀਂ ਹੋਇਆ ਵੀ ਰਲ ਕੇ ਜਿਹੜਾ ਆ ਕੋਈ ਗੱਲ ਹੋਈ। ਜਦ ਦੀ ਨਵੀਂ ਪੰਚਾਇਤ ਸਾਡੀ ਬਣੀ ਆ, ਸਾਨੂੰ ਬੜਾ ਚਾਅ ਸੀਗਾ, ਅਸੀਂ ਵੋਟਾਂ ਪਾਈਆਂ ਰਜਤ ਭਨੋਟ ਨੂੰ ਵੀ ਮੁੰਡਾ ਪੜ੍ਹਿਆ ਲਿਖਿਆ ਮੁੰਡਾ ਅੱਗੇ ਆਊਗਾ, ਪਿੰਡ ਦਾ ਵਿਕਾਸ ਕਰੂਗਾ, ਲੋਕਾਂ ਦੇ ਨਿਪਟਾਰੇ ਕਰੂਗਾ, ਕਿ ਡਿਜੀਟਲ ਇੰਡੀਆ ਜਿੱਦਾਂ ਚੱਲਦਾ, ਨਵੀਂ ਸੋਚ ਨਾਲ ਚੱਲੂਗਾ।
ਬਿਲਕੁਲ।
ਪਰ ਇਹ ਜਿਹੜੀ ਥੋੜ੍ਹੀ ਹਉਮੈ ਜਿਹੀ ਆ ਗਈ ਹੈ ਨਾ, ਇਹ ਥੋੜ੍ਹੀ ਮਾੜੀ ਗੱਲ ਆ, ਕੁਛ ਇੱਕ ਬੰਦਿਆਂ ਨੂੰ ਲੈ ਕੇ ਟਾਰਗੇਟ ਕਰਨਾ। ਚਲੋ ਇੱਥੇ ਗੁਰਦਿਆਲ ਸਿੰਘ ਇੱਥੇ ਹੀ ਰਿਹਾ, ਇਹਨਾਂ ਵਿੱਚੇ ਹੀ ਰਿਹਾ, ਜ਼ਿਆਦਾ ਭਾਈਚਾਰਾ ਇਹਦਾ ਪਿੰਡ ਨਾਲੋਂ ਜ਼ਿਆਦਾ ਇੱਥੇ ਪੰਡਤਾਂ ਦੇ ਘਰਾਂ ਵਿੱਚ ਹੀ ਆ। ਸਾਡੇ ਸਤਿਕਾਰਯੋਗ ਆ ਪੁਰਾਣੇ ਬਿਹਾਰੀ ਲਾਲ ਪੰਡਤ ਜੀ ਰਹੇ ਆ, ਮਾਸਟਰ ਹਰੀ ਰਾਮ ਜੀ ਰਹੇ ਆ।
ਲੰਬੜਦਾਰ ਜੀ, ਤੁਸੀਂ ਇਕੱਠੇ ਆ, ਤੁਹਾਡੇ 'ਚ ਪੂਰੀ ਏਕਤਾ, ਜਿੱਦਾਂ ਮੈਂ ਤੁਹਾਡੀ ਉਹ ਗੱਲ ਦਾ ਜਵਾਬ ਦੇ ਰਿਹਾ, ਉਹਦਾ ਹੀ ਇੱਕ ਮੈਨੂੰ ਜਵਾਬ ਦੇ ਦਿਓ ਵੀ ਜੇ ਸਾਰੀ ਇੰਨੀ ਏਕਤਾ ਆ, ਇਹ ਜਦੋਂ ਸੁਨੇਹਾ ਹੋਇਆ ਵੀ ਆਹ ਕੰਮ ਗੁਰਦਿਆਲ ਚੇਅਰਮੈਨ ਨੇ ਨਹੀਂ ਕਰਨਾ, ਇੱਕ ਦੂਜੇ ਦੇ ਪਰਚੇ ਹੋ ਗਏ, ਉਦੋਂ ਏਕਤਾ ਕਿੱਥੇ ਸੀਗੀ ਜੀ ਉਹ ਸਾਰੀ?
ਬਹੁਤ ਸਾਰੇ ਰਹੇ ਆ। ਏਕਤਾ ਇਦਾਂ ਹੋਈ ਜੀ, ਕੁਛ ਇੱਕ ਬੰਦਿਆਂ ਨੂੰ ਕੋਈ ਇਤਰਾਜ਼ ਹੋ ਸਕਦਾ ਵੀ ਪਿੰਡ ਦੇ ਭਾਈਚਾਰੇ, ਜਿੱਦਾਂ ਹੁਣ ਕੱਲ੍ਹ ਵੀ ਇੱਕ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਵਿਚਾਰ ਕੀਤਾ ਗਿਆ ਵੀ ਧਾਰਮਿਕ, ਕੋਈ ਧਾਰਮਿਕ ਨਹੀਂਗਾ, ਪਿੰਡ 'ਚ ਸਾਰੇ ਇਕੱਠੇ ਆ, ਤਿਉਹਾਰ ਇਕੱਠੇ ਮਨਾਉਂਦੇ ਆ। ਇਹ ਜਿਹੜੀ ਕੱਲ੍ਹ ਪਹਿਲੀ ਵਾਰੀ ਹੋਇਆ ਸਾਡੇ ਪਿੰਡ ਵਿੱਚ ਵੀ ਸਰਪੰਚ ਦੀ ਹਾਜ਼ਰੀ ਵਿੱਚ ਇਹ ਗੁੰਡਾਗਰਦੀ ਹੋਈ ਆ।
ਨਹੀਂ, ਸਰਪੰਚ ਕਿਸੇ ਦੀ ਗੱਲ ਨਹੀਂ ਮੰਨ ਰਿਹਾ। ਹੁਣ ਤੁਸੀਂ ਤਾਂ ਕਹਿੰਦੇ ਸਾਰੇ ਪਿੰਡ ਦੀ ਏਕਤਾ, ਇਕੱਲਾ ਹੀ ਆ ਜੀ ਉਹ।
ਸਰਪੰਚ ਨੂੰ ਇਹ, ਮੇਰੀ ਗੱਲ ਸੁਣ ਲਓ, ਸਰਪੰਚ ਨੂੰ ਇਹ ਆ ਵੀ ਮੇਰੀ ਸਰਕਾਰ ਆ। ਇਹ ਕੋਈ ਯੰਗ ਹੈਗਾ ਨਵਾਂ ਮੁੰਡਾ, ਕੋਈ 35-36 ਸਾਲ ਦੀ ਉਮਰ ਆ ਹਾਲੇ, ਉਹ ਯੰਗ ਆ, ਉਹਨੂੰ ਕਿਹਾ ਵੀ ਮੇਰੀ ਸਰਕਾਰ ਆ, ਮੈਂ ਜੋ ਮਰਜ਼ੀ ਕਰੂੰਗਾ। ਉਹ ਦੋ ਚਾਰ ਬੰਦਿਆਂ ਨੂੰ ਕਹਿ ਵੀ ਚੁੱਕਾ, ਮੈਂ 5 ਸਾਲ ਸਰਪੰਚ ਆ, ਮੇਰੇ ਮੂਹਰੇ ਕੋਈ ਬੋਲ ਨਹੀਂ ਸਕਦਾ, ਜੋ ਮੈਂ ਕਰੂੰਗਾ ਉਹੀ ਪਿੰਡ 'ਚ ਹੋਣਾ। ਮੈਨੂੰ ਵੀ ਕਿਹਾ ਉਹਨੇ ਇੱਕ ਦਿਨ ਰਾਤ ਨੂੰ ਰੋਕ ਕੇ, ਮੈਂ, ਕਾਕਾ, ਅਸੀਂ ਲੰਬੜਦਾਰ ਆ, ਬਹੁਤ ਪੰਚਾਇਤਾਂ ਦੇਖੀਆਂ, ਸਰਕਾਰਾਂ ਵੀ ਦੇਖੀਆਂ, ਪਰ ਕੋਈ ਮੇਰਾ, ਮੈਂ ਕਿਹਾ ਤੂੰ ਕੁਛ ਨਹੀਂ ਵਿਗਾੜ
ਲੰਬੜਦਾਰ ਜੀ, ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਬਹੁਤ ਵੱਡੀ ਗੱਲ ਆ। ਜੇ ਰਜਤ ਭਨੋਟ ਵੀ ਤੁਹਾਨੂੰ ਇਦਾਂ ਕਹਿ ਰਿਹਾ, ਰਸਤੇ ਬਾਕੀ ਬੰਦਿਆਂ ਨੂੰ ਵੀ ਕਹਿ ਰਿਹਾ, ਪਿੰਡ ਪੱਧਰ ਤੇ ਤਾਂ ਜਦੋਂ ਮਰਜ਼ੀ ਆਪਾਂ ਸਰਪੰਚ ਨੂੰ ਥੱਲੇ ਲਾਹ ਸਕਦੇ ਆ, ਉਹ ਤਾਂ ਬਹੁਮਤ ਵਾ।
ਇਹ ਸਰਪੰਚ ਇੱਕ ਵਾਰੀ 5 ਸਾਲ ਲਈ ਬਣ ਗਿਆ, ਉਹ 5 ਸਾਲ ਨਹੀਂ ਲੈ ਸਕਦਾ। ਬਾਈ ਲਾ ਤੁਹਾਨੂੰ ਕਾਨੂੰਨ ਤੁਹਾਨੂੰ ਜ਼ਿਆਦਾ ਪਤਾ, ਮੈਨੂੰ ਵੀ ਪਤਾ, ਜਿਹੜਾ ਸਰਪੰਚ ਬਣ ਗਿਆ 5 ਸਾਲ ਉਹ ਸਰਪੰਚ ਹੀ ਰਹਿਣਾ। ਜੇ ਉਹਨੂੰ ਪੰਚਾਇਤ ਮੈਂਬਰ ਜਿਹੜੇ ਆ ਉਹ ਨਾ ਹੋਣਗੇ ਬੜੀਆ ਤੇ ਪ੍ਰਬੰਧਕ ਲੱਗ ਜੂਗਾ, ਪਰ ਨਹੀਂ, ਪੰਚਾਇਤ ਮੈਂਬਰ ਵੀ ਨਵੇਂ ਜੰਗ ਮੁੰਡੇ ਉਹਦੇ ਨਾਲ ਆ, ਸਾਰੇ ਪਿੰਡ ਦੀ ਡਿਵੈਲਪਮੈਂਟ ਲਈ ਸਾਰੇ ਨਾਲ ਆ, ਕੋਈ ਮਤਭੇਦ ਨਹੀਂ ਗੇ।
ਪੰਚਾਇਤੀ ਕੰਮ ਸਹੀ ਚੱਲ ਰਿਹਾ, ਮਤੇ ਵਗੈਰਾ ਪੈ ਰਹੇ, ਕੰਮ ਦਾ ਵਿਕਾਸ ਹੋ ਰਿਹਾ ਵਧੀਆ ਉਹਦਾ?
ਮਤੇ ਪੈ ਰਹੇ, ਵਿਕਾਸ ਹੋ ਰਿਹਾ। ਇਹ ਜਦ ਦੀ ਆ ਸਰਕਾਰ ਬਣੀ, ਇੱਕ ਵੀ ਪੈਸਾ ਸਾਡੇ ਪਿੰਡ ਨੂੰ ਡਿਵੈਲਪਮੈਂਟ ਲਈ ਨਹੀਂ ਮਿਲਿਆ।
ਨਹੀਂ ਮਿਲਿਆ।
ਉਦਘਾਟਨ ਅਸੀਂ ਮੌਜੂਦਾ ਬੰਦਿਆਂ ਨੂੰ ਲਿਆ ਕੇ ਕਰਾਈ ਜਾਂਦੇ, ਕਦੀ ਐਮਪੀ ਨੂੰ ਲੈ ਆਂਦੇ, ਕਦੀ ਕਿਸੇ ਨੂੰ ਲੈ ਆਂਦੇ।
ਕੱਲ ਪ੍ਰੈਸ ਦੇ ਵਿੱਚ ਗੱਲ ਚੱਲ ਰਹੀ ਸੀ ਪਿੰਡ ਪੱਧਰ ਤੇ ਸਮਝੌਤਾ ਕਰ, ਤੁਸੀਂ ਵਿੱਚ ਸੂਝਵਾਨ ਸਾਰੇ ਮੌਕੇ ਤੇ ਖੜੇ ਆ, ਕੋਈ ਮੈਸੇਜ, ਕੋਈ ਸੁਨੇਹਾ, ਕੋਈ ਲਾਗੇ ਹੋਣ ਦੀ ਕੋਈ ਗੱਲ ਏਦਾਂ ਦੀ ਹੋਈ?
ਨਹੀਂ, ਕੋਈ ਹੋਈ ਨਹੀਂ ਜੀ, ਕੋਈ ਹੋਈ ਨਹੀਂ। ਕੱਲ ਜਿਹੜੇ ਬੰਦਿਆਂ ਨੇ ਵੀ ਬਿਆਨ ਦਿੱਤੇ ਆ, ਉਹ ਸਤਿਕਾਰਯੋਗ ਆ ਸਾਰੇ, ਪਰ ਏਦਾਂ ਨਹੀਂ ਕਹਿਣਾ ਚਾਹੀਦਾ ਵੀ ਰਜਤ ਭਨੋਟ ਕੋਈ ਨਹੀਂ, ਕੋਈ ਵੀ ਗਲਤੀ ਕਿਸੇ ਵੇਲੇ ਕਰ ਸਕਦਾ, ਮੈਂ ਵੀ ਕਰ ਸਕਦਾ, ਕੋਈ ਵੀ ਕਰ ਸਕਦਾ। ਪਰ ਗੱਲ ਆ ਫੇਰ ਵੀ ਇਸ ਗੱਲ ਨੂੰ ਜਿਹੜਾ ਆ ਲਾਗੇ ਕਰਨਾ ਚਾਹੀਦਾ ਨਗਰ ਨੂੰ। ਸਾਰੇ ਸੁਹਿਰਦ ਬੰਦੇ, ਸਾਬਕਾ ਸਰਪੰਚ, ਕੋਈ ਲੰਬੜਦਾਰ, ਕੋਈ ਹੋਰ ਪੰਜ ਚਾਰ ਸਿਆਣੇ ਬੰਦੇ ਪਿੰਡ 'ਚ ਹੈਗੇ ਆ, ਉਹਨਾਂ ਨੂੰ ਬਿਠਾਲ ਕੇ, ਗੁਰਦਿਆਲ ਸਿੰਘ ਦੀ ਕੀ ਗੱਲ ਹੈਗੀ ਆ ਵੀ ਉਹ ਕਿਸੇ ਦੀ ਗੱਲ ਨਾ ਮੰਨੇ, ਪਿੰਡ ਦੇ ਨਾਲ ਉਹਨੂੰ ਪਿੰਡ 'ਚ ਰਹਿਣਾ।
ਪਰ ਉਹ ਤਾਂ ਕਹਿੰਦੇ ਮੈਨੂੰ ਤਾਂ ਕੋਈ ਸੁਨੇਹਾ ਕਿਸੇ ਦਾ ਕਦੀ ਆਇਆ ਹੀ ਨਹੀਂ।
ਇਹ ਮਾੜੀ ਗੱਲ ਆ ਸੁਨੇਹਾ ਜਿਹੜੇ ਬੰਦਿਆਂ ਨੇ ਕੱਲ ਬਾਈਟ ਸੁਨੇਹਾ, ਅਸੀਂ ਕਹਿੰਦੇ ਆ ਵੀ ਇਕੱਠੇ ਹੋਣਾ ਚਾਹੀਦਾ ਸਾਰੇ ਸਾਬਕਾ ਸਰਪੰਚ ਚਾਰ, ਤਿੰਨ ਚਾਰ ਸਾਡੇ ਪਿੰਡ ਇਹ ਬੈਠਣ, ਮੈਂਬਰ ਪੰਚਾਇਤ ਪੁਰਾਣੇ ਬੈਠੇ ਜਿਹੜੇ ਆ, ਬੈਠ ਕੇ ਇਹਨਾਂ ਨੂੰ ਬੈਠ ਕੇ ਇਹਨਾਂ ਦੀ ਗੱਲ ਨਿਬੇੜਨੀ ਚਾਹੀਦੀ। ਪਰ ਦੂਸਰੀ ਗੱਲ ਜਿਹੜੀ ਆ, ਲੜਾਈ ਝਗੜੇ ਤਾਂ ਹੁੰਦੇ ਰਹਿੰਦੇ ਪਿੰਡਾਂ 'ਚ, ਮਾੜੇ ਮੋਟੇ ਹੁੰਦੇ ਰਹਿੰਦੇ। ਜਿਹੜੀ ਉਹ ਪੱਗ ਲਾਹੀ ਗਈ, ਉਹਦੀ ਬੇਇੱਜ਼ਤੀ ਕੀਤੀ, ਇਹ ਧਾਰਮਿਕ ਮੁੱਦਾ ਇਦਾਂ ਨਹੀਂ ਬਣਾ ਵੀ ਸਾਡੇ ਹਿੰਦੂ ਸਿੱਖ ਭਾਈਚਾਰੇ ਦੀ ਲੜਾਈ ਨਹੀਂ ਬੰਦਿਆਂ ਨੇ ਟਾਰਗੇਟ ਕਰਕੇ ਪੱਗ ਲਾਹੀ ਗਈ, ਉਹਦੀ ਦਾੜ੍ਹੀ ਫੜ ਕੇ ਰੋਲੀ ਗਈ, ਨਾਲ ਹੀ ਠੁੱਡਾਂ ਮਾਰੀਆਂ ਪੱਗ ਨੂੰ।
ਇਹ। ਕੀ ਇਹ ਗੱਲ ਸਹੀ ਹੈ?
ਇਹ ਬਹੁਤ ਮਾੜੀ ਗੱਲ ਹੈ।
ਲੜਾਈ ਝਗੜਾ ਜਿੱਥੋਂ ਸ਼ੁਰੂ ਹੋਇਆ ਵੀ ਗੁੱਜਰਾਂ ਨੂੰ ਆਪਾਂ ਬਹਿਣ ਨਹੀਂ ਦੇਣਾ, ਇਹ ਗੱਲ ਇਹ ਸਹੀ ਆ ਵੀ ਸਿਰਫ ਕੱਲਿਆਂ ਨੂੰ ਇਹਨਾਂ ਨੂੰ ਟਾਰਗੇਟ ਬਣਾਇਆ ਗਿਆ ਚੇਅਰਮੈਨ ਨੂੰ, ਤੇ ਬਾਕੀਆਂ ਨੂੰ ਤਾਂ ਕਦੀ ਕੋਈ ਸੁਨੇਹਾ ਨਹੀਂ, ਕੋਈ ਪੰਚਾਇਤ 'ਚ ਕੋਈ ਮਤਾ ਹੀ ਨਹੀਂ ਵੀ ਪਸ਼ੂ ਨਹੀਂ ਤੁਸੀਂ ਰਿਹਾਇਸ਼ੀ ਇਲਾਕੇ 'ਚ ਰੱਖ ਨਹੀਂ ਸਕਦੇ?
ਨਹੀਂ, ਇਹ ਹੈ ਵੀ ਜਿਹੜੇ ਪਸ਼ੂ ਉਹਦਾ 100-100 ਪਸ਼ੂ ਗੁੱਜਰ ਲੈ ਕੇ ਉਹ ਪਿੰਡ 'ਚ ਨਾ ਲੰਘਣ, ਪਿਛਲੀ ਪੰਚਾਇਤ ਨੇ ਮਤਾ ਪਾਇਆ ਸੀ। ਪਰ ਐਤਕੀ ਉਹ ਫੇਰ ਪਸ਼ੂ ਲੈ ਕੇ ਲੰਘਦੇ ਰਹੇ। ਕਈ ਵਾਰੀ ਮੈਂ ਵੀ ਸੁਨੇਹਾ ਫੋਨ ਕੀਤੇ, ਉਹ ਠਾਰ ਤੇ ਨਹੀਂ ਪਸ਼ੂ ਲੰਘਣ। ਹੁਣ ਇੱਥੇ ਸਾਡੇ ਪਰਿਵਾਰਾਂ 'ਚ ਸਾਡੇ ਜ਼ਿਮੀਂਦਾਰ ਆ, ਇੱਥੇ ਪੰਡ ਤੇ ਸਾਰਿਆਂ ਕੋਲ ਘਰਾਂ 'ਚ ਪਸ਼ੂ ਆ। ਇਹ ਨਹੀਂ, ਹੁਣ ਤਕਰੀਬਨ ਬਹੁਤ ਬੰਦਿਆਂ ਦੇ ਪਸ਼ੂ ਨੇ, ਪਰ ਫੇਰ ਵੀ ਇੱਥੇ ਪਿੰਡ 'ਚ ਸਾਰੇ ਮਹੱਲੇ 'ਚ ਪਸ਼ੂ ਰੱਖਿਓ, ਘਰਾਂ 'ਚ ਰੱਖਿਓ ਸਾਰੇ।
ਕੀ ਅਪੀਲ ਆ ਜੀ?
ਇਹਦੇ ਘਰ ਦੇ ਲਾਗੇ ਇੱਥੇ ਪਸ਼ੂ ਰੱਖਿਓ ਆ। ਅਪੀਲ ਇਹ ਆ ਵੀ ਪਿੰਡ 'ਚ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਆ। ਇਹ ਜਿਹੜਾ ਆ ਕੋਈ ਇਦਾਂ ਦਾ ਭਾਵਨਾਵਾਂ ਨਹੀਂ ਭੜਕਾਉਣੀ ਚਾਹੀਦੀਆਂ। ਮੈਂ ਦੋਨੇ ਧਿਰਾਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਇਸ ਝਗੜੇ ਨੂੰ ਨਿਪਟਾਈਏ। ਜਿਹੜੀ ਆ ਦਸਤਾਰ ਲਾਹੀ, ਬੇਇੱਜ਼ਤੀ ਲਾਹੀ ਆ, ਇਹ ਬੇਇੱਜ਼ਤੀ ਕੀਤੀ ਆ, ਇਹ ਬੜੀ ਮਾੜੀ ਗੱਲ ਆ, ਇਹ ਨਹੀਂ ਹੋਣੀ ਚਾਹੀਦੀ। ਇਹ ਪਹਿਲੀ ਵਾਰੀ ਹੋਈ ਸਾਡੇ ਨਗਰ 'ਚ, ਪਹਿਲਾਂ ਨਹੀਂ ਕਦੇ ਇਹ ਘਟਨਾ ਹੋਈ।
ਪਰ ਇੱਕ ਜਿਹੜੇ ਕ੍ਰੋਸ ਪਰਚੇ ਹੋਏ ਆ ਜੀ, ਬੰਦੇ ਘਰਾਂ 'ਚ ਹੈ ਨਹੀਂ, ਬੀਬੀਆਂ ਘਰਾਂ 'ਚ ਹੈ ਨਹੀਂ, ਉਹ ਚੰਡੀਗੜ੍ਹ ਬੈਠੀਆਂ, ਸਾਰੇ ਪਿੰਡ ਨੂੰ ਵੀ ਇਸ ਗੱਲ ਦਾ ਪਤਾ, ਉਹਨਾਂ ਨਾਲ ਕੀ ਇਹ ਹਮਦਰਦੀ ਆ ਜੀ ਆਪਣੀ ਫਿਰ?
ਉਹਨਾਂ ਨਾਲ ਹਮਦਰਦੀ ਸਾਡੀ ਆ ਜੀ, ਉਹ ਜਿਹੜਾ ਨਜਾਇਜ਼ ਹੋਈ ਆ, ਕੋਈ ਸਰਕਾਰਾਂ ਕਰਦੀਆਂ ਹੀ ਆ, ਉਹ ਸਰਕਾਰ 'ਚ ਇਸ ਵੇਲੇ ਪਹਿਲਾਂ ਕਾਂਗਰਸ ਨਾਲ ਇਕੱਠੇ ਹੀ ਰਹੇ ਇਹ, ਹੁਣ ਉਹ ਟੱਪ ਕੇ ਉਸ ਕਾਂਗਰਸ, ਉਸ ਪਾਰਟੀ ਚਲ ਗਿਆ। ਚਲੋ, ਉਹਦੇ ਵਿਚਾਰ ਉਹਨਾਂ ਨਾਲ ਚੰਗੇ ਲੱਗੇ, ਉਹ ਕਾਂਗਰਸ ਨਾਲ, ਆਮ ਆਦਮੀ ਨਾਲ ਰਲ ਗਿਆ।
ਸਰਕਾਰਾਂ ਨੇ ਗਲਤ ਕੀਤਾ ਜੀ, ਫਿਰ ਉਹਦਾ ਜਵਾਬ ਕੀ ਦਊਗੀ ਪਿੰਡ ਦੀ? ਹੁਣ ਤੁਸੀਂ ਮੋਹਤਬਰ ਸਾਰੇ ਖੜੇ ਆ, ਉਹਨੂੰ ਜਵਾਬ ਕੀ ਆ ਜੀ ਫਿਰ ਜਿਹੜੇ ਝੂਠੇ ਪਰਚੇ ਹੋਏ ਆ?
ਝੂਠੇ ਪਰਚੇ ਮੜਿਓ, ਝੂਠੇ ਪਰਚੇ ਉਹਨਾਂ ਨੂੰ ਨਹੀਂ ਕਰਾਉਣੇ ਚਾਹੀਦੇ ਸੀ। ਉਹ ਕੋਰਟ 'ਚ ਜਾ ਕੇ ਉਹਨਾਂ ਨੂੰ ਚੈਲੰਜ ਕਰਨਗੇ। ਉਹ ਕਹਿੰਦੇ ਵੀ ਉਹਨਾਂ ਦੀ ਜਿਹੜੀ ਛਵੀ ਆ ਉਹਨੂੰ ਖਰਾਬ ਕਰੇ। ਇਹ ਪਰਿਵਾਰ ਕਦੇ ਨਹੀਂ ਕਿਸੇ ਲੜਿਆ। ਇਹ ਸੋਨੂ ਜਾਲਾ ਬਿਹਾਰੀ ਲਾਲ ਦੇ ਪੁੱਤੇ ਆ। ਇਹ ਪਰਿਵਾਰ ਕਦੇ ਕਿਸੇ ਨਾਲ ਝਗੜਾ ਨਹੀਂ ਪਿੰਡ 'ਚ ਕੀਤਾ। ਗੁਰਦਿਆਲ ਸਿੰਘ ਨੇ ਵੀ ਨਹੀਂ ਕੀਤਾ ਝਗੜਾ ਕਿਸੇ ਨਾਲ ਮਿੱਥ ਕੇ।
ਠੀਕ ਆ ਜੀ।
ਇਦਾਂ ਦੀ ਗੱਲ ਨਹੀਂ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਮਾਮਲਾ ਪਿੰਡ ਭੁੱਲਾਰਾਈ ਦਾ ਚੱਲ ਰਿਹਾ, ਵਿਵਾਦਿਤ ਮਾਮਲਾ ਆ, ਲੜਾਈ ਝਗੜਾ ਹੋਇਆ ਸੀ। ਮੀਡੀਆ ਦੇ ਵਿੱਚ ਲਗਾਤਾਰ 3-4 ਦਿਨਾਂ ਤੋਂ ਖਬਰਾਂ ਆ ਰਹੀਆਂ। ਤੁਹਾਡੇ ਵੱਲੋਂ ਬਿਆਨ ਇਹ ਦਿੱਤੇ ਗਏ ਸੀ ਵੀ ਲੜਾਈ ਝਗੜੇ ਦੌਰਾਨ ਜਿਹੜੇ ਸਰਪੰਚ ਰਜਤ ਭਨੋਟ ਆ, ਤੁਹਾਡੀ ਪੱਗ ਨੂੰ ਹੱਥ ਪਾਇਆ, ਦਸਤਾਰ ਦੀ ਬੇਅਦਬੀ ਕੀਤੀ, ਤੁਸੀਂ ਜ਼ਖਮੀ ਵੀ ਹੋਏ ਤੇ ਹਸਪੀਟਲ ਐਡਮਿਟ ਵੀ ਹੋਏ। ਪੁਲਿਸ ਨੇ ਤੁਹਾਡੇ ਬਿਆਨਾਂ ਤੇ ਪਰਚਾ ਵੀ ਦਰਜ ਕੀਤਾ। ਸਰਪੰਚ ਰਜਤ ਭਨੋਟ ਤੇ 10 ਬੰਦੇ ਉਹਨਾਂ ਦੇ ਨਾਲ ਹੋਰ ਸੀਗੇ। 3-4 ਦਿਨਾਂ ਦੇ ਬਾਅਦ ਉਹਨਾਂ ਦੇ ਪੱਖ ਨੇ ਆਪਣੀਆਂ ਗੱਲਾਂ ਕੀਤੀਆਂ ਤੇ ਤੁਹਾਡੇ ਤੇ ਕ੍ਰੋਸ ਪਰਚੇ ਹੋਏ। ਹੁਣ ਜਿਹੜੇ ਕ੍ਰੋਸ ਪਰਚੇ, ਹੁਣ ਗੱਲਾਂ ਵਿੱਚੋਂ ਨਿਕਲ ਕੇ ਬਾਹਰ ਆਈਆਂ ਵੀ ਕਈ ਬੰਦਿਆਂ ਦੇ ਐਸਿਆਂ ਤੇ ਵੀ ਪਰਚੇ ਹੋ ਗਏ ਜਿਹੜੇ ਆਪਣੇ ਘਰਾਂ 'ਚ ਵੀ ਮੌਜੂਦ ਨਹੀਂ ਸੀ, ਕੋਈ ਚੰਡੀਗੜ੍ਹ ਬੈਠਾ ਸੀ ਤੇ ਕੋਈ ਕਿਤੇ ਹੋਰ ਸੀ, ਬੁੜੀਆਂ ਦੇ ਵੀ ਪਰਚੇ ਦਰਜ ਹੋ ਗਏ। ਇਹ ਮਾਮਲਾ ਦਿਨੋਂ ਦਿਨ ਵੱਧ ਰਿਹਾ। ਯਾਰਾਂ ਨਾਲ ਕੀ ਕਹਿਣਾ ਚਾਹੁੰਦੇ ਆ? ਨਵੀਂ ਐਸੀ ਕਿਹੜੀ ਗੱਲ ਆ ਜਿਹੜੀ ਤੁਸੀਂ ਮੀਡੀਆ ਨੂੰ ਦੱਸਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਗੱਲ ਜੀ, ਬਾਕੀ ਤਾਂ ਸਾਰਾ ਕੁਝ ਸਾਰਿਆਂ ਨੂੰ ਪਤਾ ਆ, ਪ੍ਰਸ਼ਾਸਨ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਆ। ਨਵੀਂ ਗੱਲ ਇੱਕ ਇਹ ਹੋਈ ਆ, ਸਾਡੇ ਪਿੰਡ ਕੱਲ੍ਹ ਇਹਨਾਂ ਨੇ ਮੈਨੂੰ, ਸਾਡੀ ਪਿੰਡ ਦੀਆਂ ਕਮੇਟੀਆਂ ਸੀ, ਗੁਰਦੁਆਰੇ ਸਾਹਿਬ ਪੰਚਾਇਤ ਇਕੱਠੀ ਹੋ ਕੇ ਮੇਰੇ ਖਿਲਾਫ ਇਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਵੀ ਇਹ ਜਿਹੜਾ ਗੁਰਦਿਆਲ ਸਿੰਘ ਆ ਨਾ, ਇਹਦੀ ਪੱਗ ਉਦਾਂ ਹੀ ਧੱਕੇ ਮੁੱਕੀ ਨਾਲ ਲੱਥੀ ਆ। ਜਦ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਮੇਰੇ ਬਿਆਨ ਦਿੱਤੇ ਆ, ਉਹਨਾਂ ਨੇ ਮੇਰਾ ਪੱਖ ਤਾਂ ਲਿਆ ਵੀ ਨਹੀਂ, ਤਾਂ ਰਾਜੂ ਨੂੰ ਕਲੀਨ ਚਿੱਟ ਇੰਨੀ ਛੇਤੀ ਦੇ ਦਿੱਤੀ ਵੀ ਰਜਤ ਭਨੋਟ ਤਾਂ ਬੰਦਾ ਹੀ ਬਹੁਤ ਵਧੀਆ ਹੈ। ਉਹ ਮੇਰੀ ਹਾਲਾਤ ਦੇਖੋ, ਉਹ ਜਿਹੜੀ ਮੇਰੀ ਪੱਗ ਲੱਥੀ ਉਹ ਆ, ਉਹ ਧੱਕਾ ਮੁੱਕੀ ਨਾਲ ਲੱਥੀ ਉਹ ਆ।
ਨਹੀਂ, ਕੀ ਲੱਗਦਾ ਸਾਬਕਾ ਸਰਪੰਚ ਜਿਹੜੇ ਤੇਜਿੰਦਰ ਆ, ਮਤਲਬ ਰਜਤ ਦੇ ਕਹਿਣ ਤੇ ਇੱਕ ਝੂਠਾ ਬਿਆਨ ਦੇ ਰਹੇ ਮੀਡੀਆ ਨੂੰ?
100% ਦੇ ਰਿਹਾ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਵੀ ਦੇਖੋ, ਉਹ ਇੱਕ ਗੁਰਸਿੱਖ ਆ, ਗੁਰਦੁਆਰੇ ਦੇ ਪ੍ਰਧਾਨ ਆ, ਉਸ ਗੁਰਦੁਆਰੇ ਦਾ ਮੈਂਬਰ ਮੈਂ ਵੀ ਆ। ਮੈਨੂੰ ਇਹ ਆਸ ਨਹੀਂ ਸੀਗੀ ਵੀ ਮੇਰੇ ਖਿਲਾਫ ਇਦਾਂ ਦਾ ਬਿਆਨ ਤੇਜਿੰਦਰ ਸਿੰਘ ਦਊਗਾ। ਮੈਂ ਕਹਿੰਦਾ ਚਲੋ, ਮੈਂ ਉਹ ਲਫ਼ਜ਼ ਨਹੀਂ, ਮੈਂ ਉਹਨਾਂ ਦਾ ਸਤਿਕਾਰ ਕਰਦਾ ਬਹੁਤ, ਵੀ ਮੈਨੂੰ ਸ਼ਰਮ ਆਈ ਜੇ ਸਾਡੇ ਪ੍ਰਧਾਨ ਇਦਾਂ ਦੇ ਹੋਣਗੇ ਨਾ ਤਾਂ
ਚੇਅਰਮੈਨ ਸਾਹਿਬ, ਇੱਕ ਗੱਲ, ਤੁਸੀਂ ਅੱਜ ਪਹਿਲੀ ਵਾਰੀ ਮੀਡੀਆ ਦੇ ਸਾਹਮਣੇ ਆਏ ਆ। ਘਟਨਾ ਵਾਲੇ ਦਿਨ, ਉਸ ਦਿਨ ਪੂਰੀ ਸਟੋਰੀ ਸੁਣਾਓ ਮੀਡੀਆ ਨੂੰ, ਉਸ ਦਿਨ ਹੋਇਆ ਕੀ ਸੀ,
ਉਦੋਂ ਦੇਖੋ, ਕੋਈ ਵੀ ਗੱਲ ਨਹੀਂ ਹੋਈ। ਇਹ ਜਿਹੜੀ ਘਟਨਾ ਬਣਾ ਕੇ ਮੇਰੇ ਤੇ ਆ ਸਾਰਾ ਕੁਝ ਥੱਪਿਆ ਗਿਆ, ਥੋਪਿਆ ਗਿਆ ਨਾ, ਇਹਦੇ ਵਿੱਚ ਕੋਈ ਮਸਲਾ ਵੀ ਹੈ ਨਹੀਂ, ਇੱਕ ਵੀ ਮਸਲਾ ਹੈ ਨਹੀਂ। ਜਿਹੜਾ ਗੁੱਜਰਾਂ ਦਾ ਤਾਂ ਮਸਲਾ ਬਣਾ ਕੇ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ, ਜਦ ਕਿ ਇਹਨਾਂ ਦਾ ਮਸਲਾ ਕੋਈ ਜਿਹੜੀ ਮਨਸ਼ਾ ਸੀ ਕੋਈ ਹੋਰ ਸੀ, ਜਿਹੜੀ ਰੱਬ ਨੇ ਇਹਨਾਂ ਦੀ ਪੂਰੀ ਨਹੀਂ ਹੋਣ ਦਿੱਤੀ। ਉਦੋਂ ਇਹਨਾਂ ਨੇ ਮੈਨੂੰ ਕੱਲੀ ਪੱਗ ਲਾ ਕੇ ਨਹੀਂ, ਮੈਨੂੰ ਬਹੁਤ ਕੁਝ ਕਰਨਾ ਸੀ, ਕਿਉਂਕਿ ਜੇ ਗੁੱਜਰਾਂ ਦਾ ਮਸਲਾ ਹੁੰਦਾ ਨਾ, ਗੁੱਜਰ ਅੱਜ ਦੇ ਨਹੀਂ ਸੀ ਬੈਠੇ ਉੱਥੇ। ਗੁੱਜਰਾਂ ਨੂੰ ਪੂਰਾ ਇੱਕ ਮਹੀਨਾ ਹੋ ਗਿਆ ਉੱਥੇ ਆਪਣਾ ਸਮਾਨ ਸਿੱਟੇ ਨੂੰ, ਆਪਣਾ ਛੰਨ ਕੁੱਲ ਬਣਾਉਂਦਿਆਂ ਨੂੰ। ਤੇ ਇਹਨਾਂ ਨੇ ਕਦੇ, ਮੈਂ ਰੋਜ਼ ਇਦੋਂ ਅੱਗੇ ਮੇਰੀ ਜ਼ਮੀਨ ਆ, ਮੈਂ ਹਰ ਰੋਜ਼ ਜਿਹੜਾ ਨਾ ਇੱਥੋਂ ਤੁਰ ਕੇ ਲੰਘਦਾ, ਤੁਰ ਕੇ ਆਪਣੀ ਜ਼ਮੀਨ ਨੂੰ, ਚਾਹੇ ਮੋਟਰਸਾਈਕਲ ਤੇ ਲੰਘਦਾ। ਔਰ ਮੇਰਾ ਇੱਥੇ ਕਿਸੇ ਨਾਲ ਵੀ ਕੋਈ ਵਾਦ ਵਿਵਾਦ ਨਹੀਂ। ਮੇਰੇ ਸਾਰੇ ਜਿਹੜੇ ਆਪਣੇ ਭਾਈਚਾਰਾ ਆ, ਪੰਡਤ ਭਾਈਚਾਰਾ।
ਨਹੀਂ, ਤੁਹਾਨੂੰ ਲੱਗਦਾ ਹੈ ਵੀ ਇਹ ਕੋਈ ਪਲਾਨ ਸੀਗਾ, ਇਹਨਾਂ ਨੇ ਕੁਝ ਹੋਰ ਕਰਨਾ ਚਾਹੁੰਦੇ
ਮੈਂ ਤੁਹਾਨੂੰ ਉਹੀ ਦੱਸਣ ਲੱਗਾ ਨਾ, ਤੁਸੀਂ ਆਪ ਹੀ, ਮੈਂ ਕਿਹਨੂੰ ਦੱਸਣਾ, ਤੁਸੀਂ ਆਪ ਅੰਦਾਜ਼ਾ ਲਾ ਲੈਣਾ ਵੀ ਸਹੀ ਕੀ ਆ, ਗਲਤ ਕੀ ਆ। ਮੇਰਾ ਕੋਈ ਇੱਥੇ ਬਾਤ, ਸਾਰਾ ਹੀ ਮੇਰਾ ਭਾਈਚਾਰਾ ਆ, ਪੰਡਤਾਂ ਦਾ ਭਾਈਚਾਰਾ ਮੇਰਾ ਆਪਣਾ ਆ, ਇਹ ਸਾਰੇ ਮੇਰੇ ਆਪਣੇ ਪਰਿਵਾਰ ਆ ਸਾਡੇ। ਨਾ ਇਹਨਾਂ ਨਾਲ ਸਾਡੀ ਅੱਜ ਤਾਈਂ ਕਦੀ ਕਿਸੇ ਨਾਲ ਵਾਦ ਵਿਵਾਦ ਨਹੀਂ ਹੋਇਆ, ਕਿਸੇ ਨਾਲ ਵੀ, ਨਾ ਉਹਨਾਂ ਨੂੰ ਕਦੀ ਸਾਨੂੰ। ਸਾਡੇ ਸਾਂਝੇ ਸਾਡੇ ਫੰਕਸ਼ਨ ਹੁੰਦੇ, ਦੁੱਖ ਸੁੱਖ ਸਾਡੇ ਸਾਰੇ ਸਾਂਝੇ ਹੁੰਦੇ ਆ। ਉਸ ਪਲਾਟ ਦੇ ਵਿੱਚ ਜਿੰਨੇ ਫੰਕਸ਼ਨ ਸਾਡੇ ਪੰਡਤਾਂ ਦੇ ਹੋਏ ਆ, ਆਲੇ ਦੁਆਲੇ ਗੁਆਂਢੀਆਂ, ਸਾਰੇ ਉਹਦੇ ਵਿੱਚ ਹੀ ਹੋਏ ਆ।
ਨਹੀਂ, ਸਰਪੰਚ ਦਾ ਕਹਿਣਾ ਇਹ ਸੀ ਵੀ ਸ਼ਿਕਾਇਤ ਮਿਲੀ ਸੀ।
ਸ਼ਿਕਾਇਤ, ਮੈਂ ਉਹੀ ਸ਼ਿਕਾਇਤ ਹੀ ਤੁਹਾਨੂੰ ਦੱਸਣ ਲੱਗਾ, ਤੁਸੀਂ ਆਪ ਹੀ, ਮੈਂ ਤੁਹਾਨੂੰ ਕਿਹਾ ਮੇਰੀ ਪੂਰੀ ਸਟੋਰੀ ਸੁਣ ਲਓ, ਤੁਸੀਂ ਆਪ ਹੀ ਕਹਿ ਦੇਣਾ। ਜਦੋਂ ਇੱਥੇ ਇੱਕ ਮਹੀਨਾ ਲੱਗਾ ਛੰਨ ਬਣੇ, ਮੈਨੂੰ ਕਿਸੇ ਗੁਆਂਢੀ ਨੇ ਇੱਕ ਵਾਰੀ ਵੀ ਮੈਨੂੰ ਕੋਈ ਸ਼ਿਕਾਇਤ ਕੋਈ ਇਤਰਾਜ਼ ਨਹੀਂ ਕੀਤਾ ਵੀ ਗੁਰਦਿਆਲ ਤੂੰ ਏਦਾਂ ਨਹੀਂ ਕਰਨੀ, ਇੱਥੇ ਗੁੱਜਰ ਨਾ ਬਿਠਾਲ, ਉੱਥੇ ਨਾ ਬਿਠਾਲ।
ਕੋਈ ਇਤਰਾਜ਼ ਨਹੀਂ ਕੀਤਾ।
ਮੈਂ ਰੋਜ਼ ਤੁਰ ਕੇ ਲੰਘਦਾ, ਕਿਸੇ ਨੇ ਨਹੀਂ ਕਿਹਾ ਮੈਨੂੰ। ਜੇ ਉਹਨਾਂ ਨੂੰ ਸ਼ਿਕਾਇਤ ਸੀ, ਮੇਰੀ ਕੋਈ ਉਹਨਾਂ ਨਾਲ ਰੰਜਿਸ਼ ਥੋੜ੍ਹੀ ਸੀ, ਮੇਰੇ ਨਾਲ ਸਾਰੇ ਬੋਲਦੇ ਚੱਲਦੇ ਆ। ਲੜਾਈ ਤਾਂ ਹੁਣ ਇਹਨੇ ਕਰਾਈ ਆ, ਲੜਾਈ ਤੇ ਇਹਨੇ ਇਕੱਠੇ ਕਰਕੇ ਉਹਨੂੰ ਉਂਗਲ ਲਾ ਕੇ ਕਰਾਈ ਆ, ਮੈਨੂੰ ਕਿਸੇ ਨੇ ਵੀ ਨਹੀਂ ਕੀਤੀ ਸ਼ਿਕਾਇਤ।
ਸਰਪੰਚ ਆ, ਪੰਚਾਇਤ ਮੈਂਬਰ ਆ, ਕੋਈ ਲਿਖਤੀ ਇਹਨਾਂ ਨੂੰ ਕਿਸੇ ਨੇ ਦਿੱਤਾ ਤੁਹਾਨੂੰ ਕਦੀ? ਕੋਈ ਨੋਟਿਸ ਆਇਆ, ਕੋਈ ਚਿੱਠੀ ਪੱਤਰ ਕੋਈ ਆਇਆ, ਕੋਈ ਮੈਸੇਜ ਆਇਆ?
ਇੱਕ ਵਾਰੀ ਵੀ ਨਹੀਂ ਆਇਆ। ਮੈਂ ਜਿੱਦਣ ਦੀ ਇਹ ਘਟਨਾ ਹੁੰਦੀ ਆ ਨਾ, ਉਦੋਂ ਸਵੇਰ ਨੂੰ ਇੱਕ ਮੈਨੂੰ ਫੋਨ 10:30 ਵਜੇ ਪੰਚ ਦਾ ਆਉਂਦਾ, ਮੇਰੇ ਕੋਲ ਹੈਗਾ ਸਾਰਾ ਕੁਝ, ਮੇਰੇ ਕੋਲ ਕੱਲੇ ਕੱਲੇ ਸਕਰੀਨਸ਼ਾਟ। ਉਦੋਂ ਪਹਿਲਾਂ ਕਦੇ ਕੋਈ ਮੈਨੂੰ ਮੈਸੇਜ ਨਾ ਕੋਈ ਕੁਝ ਵੀ ਨਹੀਂ। ਉਹ ਮੈਨੂੰ ਕਹਿੰਦਾ ਵੀ ਗੁਰਦਿਆਲ ਭਾਜੀ ਉੱਥੇ ਜਾ ਇਤਰਾਜ਼ ਕਰਦੇ ਆ ਡੰਗਰ ਰੱਖਣ ਤੋਂ। ਮੈਂ ਕਿਹਾ ਭਾਜੀ ਡੰਗਰ ਤਾਂ ਸਾਰਿਆਂ ਦੇ ਹੈਗੇ ਆ, ਜੇ ਕੋਈ ਡੰਗਰ ਗਲਤ ਹੈ, ਜੇ ਕਿਸੇ ਦੇ ਹੈ ਨਹੀਂ ਤਾਂ ਕਹਿ ਦਿਓ। ਜੇ ਗੁੱਜਰ ਕਹਿੰਦੇ, ਗੁੱਜਰ ਕਹਿੰਦੇ ਮੇਰੇ ਮੁੱਢ ਬੈਠੇ ਆ, ਮੈਂ ਤਾਂ ਕੋਈ ਇਤਰਾਜ਼ ਨਹੀਂ ਕੀਤਾ। ਉਹ ਕਹਿੰਦਾ ਇਤਰਾਜ਼ ਤਾਂ ਮੈਨੂੰ ਵੀ ਨਹੀਂ, ਇੰਨਾ ਕਹਿ ਕੇ ਉਹਨੇ ਫੋਨ ਕਰ
ਅੱਛਾ, ਫਿਰ ਤੁਹਾਨੂੰ ਉਦਣ ਕੀ ਹੋਇਆ ਜਦੋਂ ਇੱਥੇ ਤੁਸੀਂ ਜ਼ਖਮੀ ਹੋਏ, ਕਿੱਦਾਂ ਹੋਏ?
ਜ਼ਖਮੀ ਹੋਏ ਤਾਂ ਮੈਨੂੰ ਉਦੋਂ ਬਾਅਦ ਚ ਪਹਿਲਾਂ ਸਰਪੰਚ ਦਾ ਫੋਨ ਆਇਆ, ਉਦੋਂ ਬਾਅਦ ਚ ਇੱਕ 11:30 ਵਜੇ ਤਕਰੀਬਨ ਦਵਿੰਦਰਪਾਲ ਪੰਚ ਦਾ, ਜਿਹੜਾ ਇਹ ਫੋਨ ਕਹਿੰਦੇ ਆ ਨਾ, ਉਹਨੇ ਵੀ ਫੋਨ ਕੀਤਾ। ਡਿਜੀਟਲ ਹੁਣ ਕਹਿੰਦੇ ਚੱਲਦਾ ਸਭ ਕੁਝ, ਡਿਜੀਟਲ ਦੇ ਤਰੀਕੇ ਨਾਲ ਇਹ ਚੱਲਦੇ ਆ। ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਤੂੰ, ਉਹਨੇ ਮੈਨੂੰ ਇਹ ਕਿਹਾ ਬਈ ਤੂੰ ਗੁੱਜਰ ਕਾਹਦੇ ਬਿਠਾਏ ਆ? ਮੈਂ ਕਿਹਾ ਪੰਡਤ ਜੀ ਤੁਸੀਂ ਸਾਡੇ ਸਤਿਕਾਰਯੋਗ ਆ, ਸਾਰੇ ਹੀ ਆਲੇ ਦੁਆਲੇ ਬੈਠੇ, ਮੈਂ ਕਿਹੜੇ ਇਕੱਲੇ ਨੇ ਬਿਠਾ ਲਏ ਆ।
ਸਾਰਿਆਂ ਦਾ ਮਤਾ ਪਾਇਆ, ਮੈਂ ਵੀ ਚੱਕ ਦੇਣਾ ਵਾ। ਇੰਨੀ ਗੱਲ ਕਰਕੇ ਉਹ ਕਹਿੰਦਾ ਅਸੀਂ ਚੁਕਾਉਣ ਜਾਣ।
ਕਦੀ ਪੰਚਾਇਤ ਨੇ ਕੋਈ ਏਦਾਂ ਦਾ ਮਤਾ ਪਾਇਆ ਸੀ ਵੀ ਪਿੰਡ ਦੇ ਵਿੱਚ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕੋਈ ਪਸ਼ੂ ਕਿਸੇ ਨੇ ਰੱਖਣਾ ਹੀ ਨਹੀਂ ਹੈਗਾ?
ਕੋਈ ਮਤਾ ਨਹੀਂ ਪਾਇਆ ਪੰਚਾਇਤਾਂ ਨੇ ਤੇ ਇਹਨਾਂ ਦੇ ਵੋਟਾਂ।
ਤੁਹਾਡੇ ਨਾਲ ਐਸੀ ਕੀ ਜੈਲਸੀ ਸੀ ਵੀ ਤੁਹਾਨੂੰ ਇਕੱਲਿਆਂ ਨੂੰ ਮਨਾ ਕੀਤਾ ਹੈ?
ਮੈਂ ਤਾਂ ਆਪ ਹੈਰਾਨ ਆ ਵੀ ਇਹਨਾਂ ਨੇ ਮੈਨੂੰ ਕਿਹੜੀ ਗੱਲ ਤੋਂ ਟਾਰਗੇਟ ਕੀਤਾ, ਵੀ ਕਿਹੜੀ ਗੱਲ ਤੋਂ ਮੈਨੂੰ ਟਾਰਗੇਟ। ਉਦੋਂ ਮੈਨੂੰ ਜੇ ਮੈਂ ਨਹੀਂ ਸੀ ਜਾਂਦਾ, ਇਹ ਕਹਿੰਦੇ ਆਉਂਦਾ ਹੀ ਨਹੀਂ, ਅਸੀਂ ਕਹਿੰਦੇ ਆ ਡਿਜੀਟਲ ਨਾਲ ਸੱਦਿਆ, ਉਹ ਆਇਆ ਹੀ ਨਹੀਂ। ਉਦੋਂ 11:45 ਵਜੇ ਇਹਨਾਂ ਦਾ ਮੈਨੂੰ ਦੁਬਾਰਾ ਫੋਨ ਆ ਜਾਂਦਾ। ਇਹਨਾਂ ਦਾ ਨਹੀਂ ਆਉਂਦਾ, ਮੇਰੀ ਗੁੱਜਰੀ ਜਿਹੜੇ ਸਾਡੇ ਗੁੱਜਰ ਰੱਖੇ, ਉਹ ਗੁੱਜਰੀ ਦਾ ਆਉਂਦਾ, "ਭਾਜੀ ਇੱਥੇ ਆਓ, ਵੀ ਇੱਥੇ ਸਰਪੰਚ ਬੰਦੇ ਲੈ ਕੇ ਆਇਆ।" ਮੈਂ ਚੱਲ ਗਿਆ। ਮੈਨੂੰ ਕੀ ਫਿਰ ਮੈਂ ਕਿਹਾ ਵੀ
ਤੁਸੀਂ ਕੌਣ ਕੌਣ ਗਏ ਸੀ ਉਦੋਂ?
ਮੈਂ ਇੱਥੋਂ ਪਹਿਲਾਂ ਇਕੱਲਾ ਗਿਆ, ਮੇਰਾ ਬੇਟਾ ਨਾਲ ਮਗਰ ਗਿਆ ਮੇਰੇ। ਪਹਿਲਾਂ ਇਹਨਾਂ ਜਾਂਦਿਆਂ ਨੇ ਮੈਨੂੰ ਇਹ ਗੱਲ ਮੇਰੇ ਕੋਲ ਕੋਈ ਹਥਿਆਰ, ਜੇ ਮੈਂ ਹਥਿਆਰ ਲੈ ਕੇ ਜਾਂਦਾ, ਤੁਸੀਂ ਮੈਨੂੰ ਉਹ ਕੋਈ ਗੱਲ ਹੋਰ ਹੁੰਦੀ।
ਤੁਸੀਂ ਕੋਈ ਹਥਿਆਰ ਲੈ ਕੇ ਗਏ ਸੀ ਆਪਣੇ ਨਾਲ?
ਜੇ ਮੈਂ ਲੜਨ ਜਾਂਦਾ ਤਾਂ ਮੈਂ ਹਥਿਆਰ ਲੈ, ਮੈਂ ਲੜਾਈ ਤੇ ਥੋੜੀ ਗਿਆ ਸੀ। ਮੈਨੂੰ ਸੱਦਿਆ ਸਰਪੰਚ ਨੇ, ਮੈਂ ਲੜਾਈ ਕਰਨ ਥੋੜੀ ਗਿਆ ਸੀ। ਮੈਂ ਤਾਂ ਸਹਿ ਸੂਤੇ ਗਿਆ।
ਜਦੋਂ ਉੱਥੇ ਪਹੁੰਚੇ ਫੇਰ ਕੀ ਹੋਇਆ ਜੀ?
ਉੱਥੇ ਜਦੋਂ ਮੈਂ ਗਿਆ, ਇਹ ਜਾਂਦੇ ਮੈਨੂੰ ਕਿਹਾ, "ਗੁੱਜਰ ਕਿੱਥੋਂ ਪੁੱਛ ਕੇ ਬਿਠਾ ਲਿਆ?" ਮੈਂ ਕਿਹਾ, "ਯਾਰ ਸਾਰੇ ਮੇਰਾ ਪਲਾਟ ਹੈ, ਮੈਂ ਕਿਹਨੂੰ ਪੁੱਛਣਾ?" ਇੰਨੀ ਗੱਲ ਕਹਿਣ ਦੀ ਦੇਰ ਆ, ਸਾਰੇ ਮੈਨੂੰ ਪੈ ਗਏ।
ਉੱਥੇ ਸੱਟ ਲੱਗੀ ਤੁਹਾਡੇ?
ਇਹਨਾਂ ਨੇ, ਇਹ ਕਹਿੰਦਾ, "ਫੜੋ ਇਹਦੀ ਪੱਗ ਲਾਹੋ ਵੱਡੇ ਸਰਦਾਰ ਦੀ।"
ਅੱਛਾ, ਇੱਕ ਮੀਡੀਆ ਕੋਲ ਇੱਕ ਵੀਡੀਓ ਆਈ ਆ ਤੁਹਾਡੇ ਘਰ ਦੀ।
ਹਾਂ।
ਉਹ ਕਿਸ ਦਿਨ ਦੀ ਵੀਡੀਓ ਜਿਹਦੇ ਵਿੱਚ ਸਰਪੰਚ ਤਿੰਨ ਚਾਰ ਬੰਦੇ ਨਾਲ ਨਜ਼ਰ ਆ ਰਹੇ ਆ?
ਉਹ ਉਦਣ ਦੀ ਆ, ਪਹਿਲਾਂ ਮੇਰੇ ਜਦੋਂ ਸੱਟਾਂ ਲੱਗ ਗਈਆਂ, ਮੇਰਾ ਬੇਟਾ ਜਿਹੜਾ ਹੈ ਨਾ, ਮੈਨੂੰ ਲੈ ਆਇਆ, ਫਟਾਫਟ ਹਸਪੀਟਲ ਚਲ ਗਿਆ। ਤੇ ਇਹ ਕਹਿੰਦੇ ਨਾ ਵੀ ਸਰਪੰਚ ਤਾਂ ਸਾਡਾ ਚੰਗਾ ਹੀ ਬਹੁਤ ਆ।
ਸੁਲ੍ਹਾ ਕਰਨ ਆਏ ਸੀ ਤੁਹਾਡੇ ਨਾਲ ਘਰ?
ਮੈਂ ਤੁਹਾਨੂੰ, ਸਰਪੰਚ ਤਾਂ ਸਾਡਾ ਚੰਗਾ ਹੀ ਬਹੁਤ ਆ, ਲੜਦਾ ਹੀ ਨਹੀਂ। ਇਹ ਨਾ ਆਏ, ਅਸੀਂ ਤਾਂ ਚੱਲ ਗਏ ਉੱਥੋਂ, ਤੇ ਸਰਪੰਚ ਨੇ ਨਾ ਇੱਥੇ ਆ ਕੇ ਉਹ ਗਾਲ ਕੱਢੀਆਂ ਸਾਨੂੰ, ਸਰਪੰਚ ਮੰਗਾ ਤੇ ਗੋਲਡੀ, ਕਹਿੰਦਾ, "ਬਾਹਰ ਕੱਢੋ, ਕਾਰੀ ਕਿੱਥੇ ਆ? ਉਹਦੀ ਤਾਂ ਲਾਹਤੀ, ਉਹਦੀ ਵੀ ਲਾਹੁਣੀ ਆ।"
ਅੱਛਾ, ਇਹ ਗੱਲ ਕਹਿ ਕੇ ਗਏ?
ਇਹ ਵੀ ਲਾਹੁਣੀ ਆ।
ਘਰ ਉਸ ਵੇਲੇ ਕੌਣ ਸੀ?
ਘਰ ਉਸ ਵੇਲੇ ਸਾਡੇ, ਮੇਰੀ ਮਿਸਿਸ ਵੀ ਪਿੱਛੇ ਆਉਂਦੀ ਸੀ, ਕੋਈ ਵੀ ਨਹੀਂ ਸੀ। ਸਾਡੇ ਇੱਥੇ ਲੱਸੀ ਲੈਣ ਆਏ ਸੀ।
ਵੀਡੀਓ ਦਿਖਾ ਸਕਦੇ ਮੌਕੇ ਤੇ ਜਿਹੜੀ?
ਹਾਂ, ਵੀਡੀਓ ਸਾਡੇ ਕੋਲ ਹੈਗੀ ਆ। ਆਹ ਦੇਖੋ ਜੀ ਵੀਡੀਓ, ਆਹ ਦੇਖੋ, ਇਹ ਆਹ ਵੀਡੀਓ ਬਣੀ।
ਇਹ ਤੁਹਾਡੇ ਗੇਟ ਦੇ ਉੱਤੇ ਆਏ ਆ?
ਆਹ ਗੇਟ ਦੇ ਅੰਦਰ ਆਏ।
ਦੋ ਗੇਟ ਲੰਘ ਕੇ ਆਏ ਜੀ, ਇੱਕ ਪਰੇ ਗੇਟ ਹੈ, ਇੱਕ ਆਹ ਗੇਟ ਹੈ। ਦੋ ਗੇਟ ਲੰਘ ਕੇ ਆਏ।
ਔਰ ਇੱਥੇ ਪੂਰਾ ਲਲਕਾਰੇ ਮਾਰ ਕੇ ਗਏ ਆ। ਮੇਰੀ ਮਿਸਿਸ, ਜੇ ਇੱਥੇ ਮੇਰਾ ਮੁੰਡਾ ਹੁੰਦਾ, ਹੋ ਸਕਦਾ ਹੋ ਸਕਦਾ ਕੋਈ ਘਟਨਾ।
ਯਾਨੀ ਕਿ ਹੋਰ ਝਗੜਾ ਵੱਧ ਸਕਦਾ ਸੀ।
ਉਹ ਉੱਥੇ ਬਾਹਰ ਪਿੱਛੇ ਉਹਨਾਂ ਨੂੰ ਕਹੀ ਜਾਂਦਾ, "ਜਾਓ, ਜਾਓ, ਜਾਓ।" ਬਹੁਤ ਇਹਨਾਂ ਨੇ
ਯਾਨੀ ਕਿ ਚੇਅਰਮੈਨ ਸਾਹਿਬ, ਤੁਹਾਡਾ ਕਹਿਣਾ ਹੁਣ ਕੁੱਲ ਮਿਲਾ ਕੇ ਇਹ ਆ ਵੀ ਜੇ ਇਹਨਾਂ ਨੂੰ ਕੋਈ, ਜੇ ਗੁੱਜਰਾਂ ਤੋਂ ਕੋਈ ਇਹਨਾਂ ਨੂੰ ਪ੍ਰੋਬਲਮ ਸੀਗੀ ਤੇ ਤੁਹਾਨੂੰ ਕੋਈ ਇਹਨਾਂ ਨੇ ਲਿਖਤੀ ਸਰਪੰਚ ਵੱਲੋਂ, ਪੰਚਾਇਤ ਵੱਲੋਂ, ਕੋਈ ਲੰਬੜਦਾਰ ਵੱਲੋਂ ਕੁਛ ਨਹੀਂ ਆਇਆ?
ਇੱਕ ਵਾਰੀ ਵੀ ਨਹੀਂ।
ਸਿੱਧਾ ਦਾ ਸਿੱਧਾ ਲੜਾਈ ਦੇ ਮੂਡ 'ਚ ਉੱਥੇ ਇਕੱਠੇ ਹੋਏ ਸੀ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਆਇਆ, ਮੈਨੂੰ ਤਾਂ ਕੱਲ੍ਹ ਦੀ ਵੀ ਹੈਰਾਨਗੀ ਆ। ਮੇਰਾ ਪਿੰਡ ਸਾਰਾ ਮੇਰਾ ਆਪਣਾ ਆ, ਕੋਈ ਪਿੰਡ ਮੈਨੂੰ ਕੱਲ੍ਹ ਮੇਰੇ ਇਹਨਾਂ ਨੇ ਬਾਈਟ ਕੀਤੀ, ਮੈਨੂੰ ਦੱਸਿਆ ਤੱਕ ਨਹੀਂ ਕਿਸੇ ਨੇ, ਮੇਰਾ ਪੱਖ ਤੱਕ ਨਹੀਂ ਲਿਆ ਔਰ ਮੇਰੇ ਖਿਲਾਫ ਬਿਆਨ ਦੇ ਦਿੱਤਾ ਸਾਡੇ ਪ੍ਰਧਾਨ ਨੇ।
ਤੇ ਜਿਹੜੇ ਤੁਸੀਂ ਗੁੱਜਰ ਰੱਖਣੇ ਸੀਗੇ, ਉਹ ਪਿੰਡ ਦੇ ਹੀ ਸੀਗੇ ਜਾਂ ਬਾਹਰੋਂ ਆਏ
ਪਿੰਡ ਦੇ ਆ, ਉਹਨਾਂ ਦੇ ਇੱਥੇ ਵੋਟਾਂ ਬਣੀਆਂ ਆ, ਉਹਦਾ ਆਧਾਰ ਕਾਰਡ ਆ ਮੇਰੇ ਕੋਲ ਆ, ਮੈਂ ਦਿਖਾ ਦੇਣਾ ਤੁਹਾਨੂੰ।
ਅੱਛਾ, ਇੱਥੇ ਹੀ ਰਹਿੰਦੇ ਸ਼ੁਰੂ ਤੋਂ?
ਇੱਥੇ ਹੀ ਰਹਿੰਦੇ ਉਹ।
ਤੇ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਵੀ ਸਰਪੰਚ ਨੇ ਖੁਦ ਗੁੱਜਰ ਰੱਖੇ ਹੋਏ ਆ।
ਸਰਪੰਚ ਨੇ ਨਹੀਂ, ਪੰਚ ਨੇ ਆ ਮੇਰੇ ਮੋਢ ਰੱਖੇ ਹੋਏ ਆ।
ਉਹਨਾਂ ਨੂੰ ਕੋਈ ਰੋਕ ਨਹੀਂ?
ਕੋਈ ਰੋਕ ਨਹੀਂ ਹੁੰਦਾ, ਕੋਈ ਮੁਸ਼ਕਲ ਨਹੀਂ ਆਉਂਦਾ ਕਿਸੇ ਨੂੰ, ਨਾ ਉਹਨਾਂ ਦਾ ਕਿਸੇ ਨੂੰ ਕੋਈ ਨੁਕਸਾਨ ਆ। ਇੱਕ ਉਹ ਠੀਕ ਆ, ਜਿਹੜਾ ਮੇਰੇ ਵਾਲੇ ਉਹਨਾਂ ਸਾਰਾ ਕੁਝ ਨੁਕਸਾਨ।
ਚੇਅਰਮੈਨ ਸਾਹਿਬ, ਹੁਣ ਆਪਣੀ ਮੰਗ ਕੀ ਆ? ਕਿਉਂਕਿ ਜਿਹੜਾ ਤੁਹਾਡੇ ਤੇ ਕ੍ਰੋਸ ਪਰਚਾ ਹੋਇਆ, ਪੁਲਿਸ ਨੇ ਦੇਖੋ ਪਹਿਲਾਂ ਜਾਂਚ ਨਹੀਂ ਇਹ ਗੱਲ ਦੀ ਕੀਤੀ ਵੀ ਕਿਹਦਾ ਕਿੰਨਾ ਕਸੂਰ ਆ ਕਿਹਦਾ, ਕਿਉਂਕਿ ਉਹ ਵੀ ਸਰਕਾਰ 'ਚ ਬੈਠੇ ਆ। ਥੋੜਾ ਥੋੜਾ ਲੱਗ ਤਾਂ ਰਿਹਾ ਬਈ ਜੇ ਪਰਚਾ ਕ੍ਰੋਸ ਦੇਣਾ ਹੁੰਦਾ ਤੇ ਪੁਲਿਸ ਉਸੇ ਦਿਨ ਕਾਰਵਾਈ ਕਰਦੀ।
ਭਾਜੀ, ਮੇਰੀ ਮੰਗ ਇੱਕੋ ਹੀ ਆ, ਮੈਨੂੰ ਸੱਟਾਂ ਲੱਗ ਗਈਆਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਲੜਾਈਆਂ ਵਿੱਚ ਸੱਟਾਂ ਲੱਗਦੀਆਂ ਹੁੰਦੀਆਂ, ਮੇਰੀ ਕੋਈ ਲੱਤ ਵੀ ਭੰਨਦਾ, ਮੈਨੂੰ ਕੋਈ ਦੁੱਖ ਨਹੀਂ ਸੀ। ਮੈਨੂੰ ਪ੍ਰੋਬਲਮ ਮੇਰੀ ਪੱਗ ਦੀ ਆ। ਜਿੰਨਾ ਚਿਰ ਇਹ ਕਹਿੰਦੇ ਨਾ, ਇਹ ਇੱਥੇ ਇਹ ਵੀ ਝੂਠ ਬੋਲ ਰਿਹਾ ਵੀ ਇਹਨੇ ਪੱਗ ਨਹੀਂ ਸੀ ਬੰਨ੍ਹੀ, ਉਹ ਪਰਨਾ ਬੰਨ੍ਹਿਆ ਸੀ। ਮੇਰੇ ਕੋਲ ਪੱਗ ਪਈ ਆ, ਪੱਗ ਮੈਂ ਧੋਣੀ ਨਹੀਂ ਓਨਾ ਚਿਰ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ। ਦਾੜ੍ਹੀ ਮੇਰੀ ਇਹਨਾਂ ਨੇ ਤੇ ਇਹਨਾਂ ਜੋ ਕੁਛ ਮੈਂ ਬਹੁਤ ਗਲਤ, ਇਹ ਦੱਸ ਜਿਹੜੀਆਂ ਮੈਨੂੰ ਗਾਲਾਂ ਕੱਢੀਆਂ ਨਾ, ਉਹ ਮੈਂ ਲਿਖ ਕੇ ਰੱਖੀਆਂ।
ਅੱਛਾ, ਇੱਕ ਜਨੇਊ ਦੀ ਗੱਲ ਆ ਰਹੀ ਆ, ਕਿਉਂਕਿ ਹਿੰਦੂ ਧਰਮ ਜਿਹੜੇ ਹੁੰਦੇ ਤਾਂ ਜਨੇਊ ਤਾਂ ਕਰਦੇ ਆ, ਉਹਨਾਂ ਨੇ ਗੱਲ ਜਿਹੜੀ ਜਨੇਊ ਵਾਲੀ ਪਰ ਕੀਤੀ ਲੇਟ ਆ, ਉਸ ਦਿਨ ਨਹੀਂ ਕੀਤੀ, ਪਹਿਲੇ ਦਿਨ।
ਉਹ ਭਾਜੀ
ਉਹਨਾਂ ਨੇ ਲੇਟ ਕੀਤੀ ਆ, ਉਹ ਵੀ ਥੋੜੀ ਜਿਹੀ ਗੱਲ ਦੱਸ ਦਿਓ, ਕਹਿੰਦੇ ਮੇਰੇ ਜਨੇਊ ਨੂੰ ਛੇੜਖਾਨੀ ਕੀਤੀ।
ਭਾਜੀ, ਮੈਂ ਇੱਕ ਨਾ ਜਿਹੜਾ ਬੰਦਾ ਆ ਨਾ ਇੱਥੇ ਜਨੇਊ, ਜਿਹੜਾ ਸਾਡੇ ਪੰਡਤ ਭਰਾ ਆ, ਮੈਂ ਸਤਿਕਾਰ ਕਰਨ ਵਾਲਾ ਬੰਦਾ ਆ ਸਾਰੇ ਧਰਮਾਂ ਦਾ। ਔਰ ਮੈਨੂੰ ਇਹ ਕਹਿੰਦੇ ਜਨੇਊ, ਇਹਨੂੰ ਕੋਈ ਜਨੇਊ ਵਾਲਾ ਬੰਦਾ ਦਿਖਾਓ ਤੇ ਇਹਨਾਂ ਦੇ ਡੋਪ ਟੈਸਟ ਕਰਾਓ, ਡੋਪ ਟੈਸਟ ਕਰਾ ਲਓ। ਇਹਨਾਂ ਜਿੰਨੇ ਬੰਦੇ ਜਿਹਨਾਂ ਮੈਂ ਨਾਂ ਲਿਆ, ਉਹਨਾਂ ਦੇ ਸਾਰੇ ਡੋਪ ਟੈਸਟ ਕਰਾਓ, ਜੇ ਉਹ ਸਾਰੇ ਉਹ ਜਨੇਊ ਵਾਲਾ ਕੰਮ ਹੈਗਾ।
ਉਹਦੀ ਡੋਪ ਟੈਸਟ ਦੀ ਮੰਗ ਕਰਦੇ ਆ?
ਮੈਂ ਕਰਦਾ, ਇਹਨਾਂ ਦੇ ਡੋਪ ਟੈਸਟ ਕਰਾਓ, ਮੇਰੇ ਵੀ ਕਰਾਓ। ਆਹ ਦੇਖੋ, ਆਹ ਮੇਰੇ ਵਾਲ, ਇਹ ਕਹਿੰਦੇ ਕੀਤਾ ਹੀ ਕੱਖ ਨਹੀਂ। ਇਹ ਨਾਲੀ 'ਚ ਮੇਰੀ ਪੱਗ ਵੀ ਸਿੱਟੀ ਇਹਨਾਂ ਨੇ, ਉੱਥੇ ਨਾਲੀ ਹੈ ਨਹੀਂ ਤੇ ਠੁੱਡੇ ਪਰ ਮੇਰੀ ਪੱਗ। ਭਾਜੀ, ਇਹ ਸਾਡੇ ਸਰਪੰਚ ਨੇ ਕਹਿ ਤਾ ਇਹ ਛੋਟੀ ਜਿਹੀ ਲੜਾਈ ਸੀ, ਜੇ ਸਾਡੇ ਪ੍ਰਧਾਨ ਕਹਾ ਛੋਟੀ ਜਿਹੀ ਲੜਾਈ, ਪੱਗ ਨੂੰ ਮਹਾਰਾਜ ਨੇ ਕਿਹਾ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕੁਛ ਕਰ। ਸਾਡੇ ਤਾਂ ਉਹਦੇ ਹਰਾਮ ਹੋ ਗਿਆ, ਮਰਨਾ ਹੋਇਆ ਮੇਰੇ ਲਈ।
ਇੱਕ ਜਿਹੜੀ ਮੌਕੇ ਤੇ ਵੀਡੀਓ ਕਿਸੇ ਨੇ ਬਣਾਈ ਸੀ, ਉਹਦੇ ਵਿੱਚ ਇੱਕ ਦੋ ਮੁੰਡੇ ਜਿਹੜੇ ਯੰਗ ਕਹਿ ਰਹੇ ਸੀ, ਹਾਂ ਅਸੀਂ ਮਾਰਿਆ, ਅਸੀਂ ਕੁੱਟਿਆ, ਉਹ ਬੰਦੇ ਕੌਣ ਸੀ?
ਉਹ ਇੱਕ ਬੰਟੀ, ਇੱਕ ਮੰਗਾ ਤੇ ਇੱਕ ਸਰਪੰਚ।
ਅੱਛਾ, ਫੇਰ ਜਿਹੜੀ ਆ ਕੱਲ ਪਰਸੋਂ ਪ੍ਰੈਸ ਕਾਨਫਰੰਸ ਸਰਪੰਚ ਨੇ ਕੀਤੀ ਆ, ਉਹਦੇ ਵਿੱਚ ਉਹ ਕਈ ਜਿਹੜੇ ਬੁੱਧੀਜੀਵੀ ਉਹਨਾਂ ਦੇ ਨਾਲ ਖੜੇ ਸੀ, ਉਹ ਕਹਿ ਰਹੇ ਸੀ ਵੀ ਪਿੰਡ ਪੱਧਰ ਤੇ ਅਸੀਂ ਸਮਝੌਤਾ ਕਰ ਰਹੇ ਹਾਂ। ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਵੀ ਪਹਿਲਾਂ ਨਹੀਂ ਕਦੀ ਕੋਸ਼ਿਸ਼ ਕੀਤੀ, ਜੇ ਉਹਨਾਂ ਦਾ ਗੁੱਜਰਾਂ ਦਾ ਬੰਦ ਕਰਵਾਉਣਾ ਸੀ ਇੱਥੇ ਕੰਮ, ਉਦੋਂ ਪੰਚਾਇਤੀ ਤੌਰ ਤੇ ਨਹੀਂ ਹੋਇਆ, ਹੁਣ ਤੁਹਾਨੂੰ ਕੋਈ ਸੁਨੇਹੇ ਆ ਰਹੇ ਆ ਵੀ ਸਮਝੌਤਾ ਕਰਨਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ?
ਜੀ, ਪੰਚਾਇਤੀ ਤੌਰ ਤੇ ਜੇ ਗੁੱਜਰਾਂ ਕੋਲੋਂ ਪੈਸੇ ਲੈ ਲੈ ਕੇ ਤੇ ਮਿੱਟੀ ਪਾਉਂਦੇ ਆ ਸੜਕਾਂ ਤੇ, ਇੱਕ ਤਾਂ ਪੰਚਾਇਤ ਉਹਨੂੰ ਕੱਢਣਾ ਕਿੱਥੋਂ ਆ? 2-2 ਹਜ਼ਾਰ ਰੁਪਈਆ ਲੈ ਕੇ ਰਿਕਾਰਡਿੰਗਾਂ ਸਾਡੇ ਕੋਲ ਪੈਸੇ ਲੈ ਕੇ ਤੇ ਸੜਕਾਂ ਤੇ ਮਿੱਟੀ ਪਾਉਣ ਲੱਗੇ ਆ, ਉਹਨਾਂ ਨੂੰ ਕੱਢ ਕੇ ਤਾਂ ਦੇਣ ਕਿ ਇਹਨਾਂ ਨੂੰ ਕਿਹੜਾ ਮੱਥਾ।
ਚੇਅਰਮੈਨ ਸਾਹਿਬ, ਆਖਰੀ ਸਵਾਲ ਆ, ਹੁਣ ਆਪਣੀ ਡਿਮਾਂਡ ਕੀ ਆ?
ਡਿਮਾਂਡ ਮੈਂ ਆਪਣੀ ਪੱਗ ਦਾ ਜਿਹੜਾ ਨਾ ਉਹ ਇਨਸਾਫ ਲੈਣਾ ਬਸ। ਹੋਰ ਬਾਕੀ ਪਿੰਡ ਦੇ ਮੈਂ ਸਾਰੇ ਦੇ ਨਾਲ ਆ, ਜੋ ਮੈਨੂੰ ਪਿੰਡ ਭਾਈਚਾਰਾ ਕਹੂਗਾ।
ਨਹੀਂ, ਤੁਹਾਡੇ ਪਿੰਡ ਦੇ ਵੀ ਬੰਦੇ ਨਾਲ ਖੜੇ ਸੀ, ਕਹਿੰਦੇ ਜੀ ਅਸੀਂ ਜਿੱਦਾਂ ਮਰਜ਼ੀ ਹੋਵੇ ਅਸੀਂ ਇਹ ਸਮਝੌਤਾ ਕਰਾ ਕੇ ਰੱਖਣਾ ਜੀ।
ਮੈਨੂੰ ਸੱਟਾਂ ਲੱਗੀਆਂ, ਮੈਨੂੰ ਜੋ ਕੁਝ ਵੀ ਕਿਹਾ ਉਹ ਮੈਂ ਸਭ ਕੁਝ ਮੈਨੂੰ ਮਨਜ਼ੂਰ ਆ। ਪਿੰਡ ਮੇਰਾ ਭਾਈਚਾਰਾ ਸਾਰਾ ਕੁਝ, ਮੈਂ ਪਿੰਡ ਦਾ ਸਤਿਕਾਰ ਕਰਦਾ, ਮੈਂ ਸਾਰੇ ਮੇਰੇ ਸਤਿਕਾਰਯੋਗ ਆ, ਪਰ ਜਿਹੜੀ ਮੇਰੀ ਪੱਗ ਆ।
ਇੱਕ ਪਰਚੇ ਬਾਰੇ ਦੱਸ ਦਿਓ, ਜਿਹੜਾ ਕ੍ਰੋਸ ਪਰਚਾ ਹੋਇਆ ਉਹਦੇ ਵਿੱਚ ਜਿਹੜੇ ਬੰਦੇ ਬਾਕੀ ਜੋੜੇ ਗਏ, ਲੇਡੀਜ਼ ਜੋੜੀਆਂ ਗਈਆਂ, ਕੀ ਉਹ ਸਹੀ ਹੋਇਆ ਕਿ ਗਲਤ ਹੋਇਆ ਉਹ?
ਭਾਜੀ, ਇੱਕ ਸਾਡੇ ਨਾ ਪੰਡਤਾਂ ਦੇ ਭਰਾ ਆ ਸਾਡੇ, ਉਹ ਸਾਡੇ ਇਹਨਾਂ ਦੇ ਇਕੱਠੇ ਅਸੀਂ ਕਰ ਰਹਿੰਦੇ ਆ। ਜਿੱਦਾਂ ਮੇਰਾ ਸਾਰੇ ਪੰਡਤਾਂ ਨਾਲ ਭਾਈਚਾਰਾ, ਕੋਈ ਵੀ ਪੰਡਤ ਇੱਥੇ ਜਿੰਨੇ ਰਹਿੰਦੇ ਆ, ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਡਾ ਬਹੁਤ ਜ਼ਿਆਦਾ ਭਾਈਚਾਰਾ ਆ। ਇਹ ਵਿਚਾਰੇ ਆਪਣੇ ਬਜ਼ੁਰਗਾਂ ਨੂੰ ਦਵਾਈ ਲੈਣ ਚੰਡੀਗੜ੍ਹ ਗਏ ਹੋਏ ਸੀ।
ਪੀਜੀਆਈ ਦੇ ਵਿੱਚ। ਇਹ ਵਿਚਾਰੇ ਉੱਥੇ ਬੈਠੇ ਆ ਤੇ ਇਹਨਾਂ ਦਾ ਪਰਚੇ 'ਚ ਨਾਂ ਲਿਖਾ ਦਿੱਤਾ। ਕਾਹਤੇ? ਵੀ ਇਹ ਮੇਰੀ ਖਬਰ ਲੈਣ ਗਏ।
ਤੁਹਾਡੇ ਨਾਲ ਸਹਿਮਤ ਆ?
ਸਹਿਮਤ ਆ ਬਸ ਇਸ ਗੱਲ ਤੋਂ।
ਠੀਕ ਹੈ ਜੀ, ਧੰਨਵਾਦ ਚੇਅਰਮੈਨ ਸਾਹਿਬ।